ਬਾਦਲਾਂ ਦੇ ਆਗਾਜ਼ ਦਾ ਕਾਰਨ ਢੀਂਡਸਾ ਪਰਿਵਾਰ ਬਣਿਆ ਸੀ, ਪਤਨ ਦਾ ਕਾਰਨ ਢੀਂਡਸੇ ਬਣਨਗੇ। ਸਾਰੇ ਕਹਿੰਦੇ ਕਿ ਪ੍ਰਧਾਨ ਨਹੀਂ ਮਾੜੇ, ਉਹਨਾਂ ਦੇ ਆਸ-ਪਾਸ ਜਿਹੜੀ ਲੌਬੀ ਆ ਉਹ ਮਾੜੀ ਹੈ।
ਲੌਬੀ ਤੇ ਦੋਸ਼ ਦੇ ਕੇ ਤੁਸੀਂ ਖਹਿੜਾ ਨਹੀਂ ਛੁਡਾ ਸਕਦੇ। ਫੈਸਲਾ ਤਾਂ ਜਿਹੜਾ ਬੰਦਾ ਫੈਸਲਾ ਲੈਂਦਾ, ਜ਼ਿੰਮੇਵਾਰੀ ਤਾਂ ਉਹਦੀ ਹੈ। ਅਸੀਂ ਸਿਰਫ akali dal ਦੀ ਮਜ਼ਬੂਤੀ ਲਈ, ਚੜ੍ਹਦੀ ਕਲਾ ਲਈ ਚੱਲੇ।
akali dal ਦੀ ਲਈ ਜਾਂ BJP ਪੰਜਾਬ ਲਈ? ਸੁਖਬੀਰ ਸਿੰਘ ਬਾਦਲ ਤਾਂ ਕਹਿ ਰਹੇ ਹੈ ਕਿ BJP ਇਹਨਾਂ ਦੇ ਮੋਢਿਆਂ ਦੇ ਉੱਤੇ ਰੱਖ ਕੇ ਚਲਾ ਰਹੀ, ਜਿਹੜੇ ਇਹ ਜਲੰਧਰ ਬੈਠੇ ਮੀਟਿੰਗਾਂ ਕਰ ਰਹੇ।
ਉਹ ਤਾਂ ਚਾਹੁੰਦੇ ਨੇ ਵੀ ਇਸੇ ਤਰੀਕੇ ਨਾਲ ਮਝਧਾਰ 'ਚ ਫਸਿਆ ਰਹੇ akali dal, ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿਣ ਤੇ ਕਿਸ਼ਤੀ ਜਿਹੜਾ ਹੈ ਡੱਕ ਡੋਲੇ ਖਾਂਦੀ ਰਹੇ।
ਹੂੰ ਹੂੰ ਬਾਈ ਇਲੈਕਸ਼ਨਸ ਨੂੰ ਲੈ ਕੇ ਕੀ ਸਟ੍ਰੈਟਜੀ ਰਹੂਗੀ ਤੁਹਾਡੀ? ਤੁਸੀਂ ਅਲੱਗ ਤੋਂ ਚੋਣ ਲੜੋਗੇ ਜਾਂ ਪਾਰਟੀ ਦੇ ਵਿੱਚ ਰਹਿ ਕੇ?
ਦੇਖੋ, ਤਕੜੇ ਹੋਵਾਂਗੇ ਤਾਂ ਹੀ ਬਾਈ ਇਲੈਕਸ਼ਨ ਲੜਾਂਗੇ, ਨਹੀਂ ਬਾਈ ਇਲੈਕਸ਼ਨ ਹਾਰਨ ਵਾਸਤੇ ਲੜਨੀ ਹੈ ਤਾਂ ਉਹਦੇ ਨਾਲ ਤਾਂ ਪਾਰਟੀ ਹੋਰ ਕਮਜ਼ੋਰ ਹੁੰਦੀ ਹੈ।
ਜੀ। ਹੂੰ ਜਿਹੜੇ ਪਾਰਟੀ 'ਚ ਬੈਠੇ ਉਹ ਕਹਿ ਰਹੇ ਨੇ ਕਿ ਰਾਜ ਸਭਾ ਇਹਨਾਂ ਨੇ ਹੰਢਾਲੀ, ਵਿੱਤ ਮੰਤਰੀ ਇਹ ਰਹਿ ਗਏ, ਕਹਿੰਦੇ ਮਨਪ੍ਰੀਤ ਦੀ ਥਾਂ ਤੇ ਇਹਨਾਂ ਨੂੰ ਬਿਠਾਇਆ। ਢੀਂਡਸਾ ਹੋਰੀ ਵੀ BJP ਦੇ ਨਾਲ ਅਲਾਈਅੰਸ ਤੋੜ ਕੇ ਆਏ ਆ। ਬੀਬੀ ਜਗੀਰ ਕੌਰ ਵੀ ਕਹਿੰਦੇ ਜਦੋਂ ਐਸਜੀਪੀਸੀ ਦੀ ਚੋਣ ਸੀ ਪਿੱਛੋਂ ਲਾਲਪੁਰਾ ਹੋਰਾਂ ਦਾ ਪੂਰਾ ਹੱਥ ਸੀਗਾ, ਕਹਿੰਦੇ ਤਾਂ ਸਾਰੇ ਹੈ ਹੀ BJP ਦੇ।
ਦੇਖੋ,
ਪਾਰਟੀ ਦੇ ਵਿੱਚ ਬਹਿ ਕੇ ਇੱਕ ਵਾਰ ਮੰਥਨ ਕਰਨ ਦੀ ਲੋੜ ਸੀਗੀ।
ਜੇ ਪਾਰਟੀ 'ਚ ਕਿਸੇ ਨੇ ਨਹੀਂ ਸੁਣੀ ਤਾਂ ਹੀ ਲੋਕ ਅੱਜ ਵੱਖਰੇ ਹੋਏ ਨੇ।
ਪੰਜਾਬ ਦੀ ਰਾਜਨੀਤੀ 'ਚ ਢੀਂਡਸਾ ਪਰਿਵਾਰ ਦਾ ਵੱਡਾ ਇਤਿਹਾਸ ਰਿਹਾ ਹੈ, ਪਰ ਢੀਂਡਸਾ ਪਰਿਵਾਰ 'ਚੋਂ ਹਮੇਸ਼ਾ ਬਗਾਵਤ ਉੱਠਦੀ ਰਹੀ ਹੈ। ਪਹਿਲਾਂ ਸੁਰਜੀਤ ਸਿੰਘ ਬਰਨਾਲਾ ਦੇ ਖਿਲਾਫ ਝੰਡੀ ਚੁੱਕਦੇ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ, ਤੇ ਹੁਣ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਝੰਡੀ ਚੁੱਕ ਖੜੇ ਹੋਏ ਨੇ ਪਰਮਿੰਦਰ ਸਿੰਘ ਢੀਂਡਸਾ। ਸਾਡੇ ਨਾਲ ਨੇ ਅੱਜ ਦੇ ਮਹਿਮਾਨ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਮੈਂ ਗੱਲ ਕੀਤੀ ਹੈ ਕਿ ਢੀਂਡਸੇ ਬਗਾਵਤ ਦੇ ਲਈ ਵੀ ਮੰਨੇ ਜਾਂਦੇ ਰਹੇ ਆ। ਪਹਿਲਾਂ ਸੁਖਦੇਵ ਸਿੰਘ ਢੀਂਡਸਾ ਸਰਜੀਤ ਸਿੰਘ ਬਰਨਾਲਾ ਦੇ ਖਿਲਾਫ ਝੰਡੀ ਚੁੱਕਦੇ ਆ, ਅੱਜ ਤੁਸੀਂ ਬਾਦਲ ਸਾਹਿਬ ਦੇ ਖਿਲਾਫ ਖੜੇ ਹੋਏ ਹੋ।
ਦੇਖੋ, ਮੈਂ ਸਮਝਦਾ ਕਿਤੇ ਨਾ ਕਿਤੇ ਸਾਡੇ ਸ਼ਾਇਦ ਜ਼ਿਲ੍ਹੇ ਦੇ ਪਾਣੀ 'ਚ ਹੀ ਹੈ ਵੀ ਅਸੀਂ ਧੱਕਾ ਨਹੀਂ ਝੱਲਦੇ, ਤੇ ਇਹ ਵੀ ਨਹੀਂ ਵੀ ਜੇ ਕੋਈ ਮਤਲਬ ਗਲਤ ਚੀਜ਼ ਨੂੰ ਸਹਿਣ ਕਰੀਏ।
ਹੂੰ ਹੂੰ ਹੂੰ
ਠੀਕ ਹੈ, ਇੱਜ਼ਤ ਨਾਲ ਸਿਆਸਤ ਕਰਨੀ ਚਾਹੀਦੀ ਹੈ, ਤੇ ਜੇ ਉਸ ਉਹ ਜੇ ਗੱਲਾਂ ਸਾਨੂੰ ਗਲਤ ਲੱਗਦੀਆਂ ਅਸੀਂ ਉਹਦੇ ਖਿਲਾਫ ਕਰਦੇ ਹਾਂ ਗੱਲ।
ਹੂੰ ਹੂੰ ਬਾਦਲਾਂ ਦੇ ਆਗਾਜ਼ ਦਾ ਕਾਰਨ ਢੀਂਡਸਾ ਪਰਿਵਾਰ ਬਣਿਆ ਸੀ, ਪਤਨ ਦਾ ਕਾਰਨ ਢੀਂਡਸੇ ਬਣਨਗੇ।
ਨਹੀਂ, ਅਸੀਂ ਕਿਸੇ ਦੇ ਪਤਨ ਦਾ ਦੇ ਲਈ ਨਹੀਂ ਚੱਲੇ, ਅਸੀਂ ਸਿਰਫ akali dal ਦੀ ਮਜ਼ਬੂਤੀ ਲਈ, ਚੜ੍ਹਦੀ ਕਲਾ ਲਈ ਚੱਲੇ ਹਾਂ।
ਹੂੰ ਹੂੰ akali dal ਦੀ ਲਈ ਜਾਂ BJP ਪੰਜਾਬ ਲਈ?
akali dal ਦੇ ਲਈ।
ਹੂੰ
BJP ਜਿਹੜੀ ਹੈ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ।
ਹੂੰ
ਸਾਡੀ ਜੋ ਪਹਿਲੀ ਮੀਟਿੰਗ ਹੋਈ, ਪਹਿਲੀ ਨਹੀਂ ਤੀਸਰੀ ਮੀਟਿੰਗ ਸੀ ਵੈਸੇ ਜਿਹੜੀ, ਪਰ ਪਬਲਿਕਲੀ ਜਿਹੜੀ ਪਹਿਲੀ ਮੀਟਿੰਗ ਆਈ ਵੀ ਜਲੰਧਰ ਹੋਈ, ਉਹਦੇ ਵਿੱਚ ਇਹ ਇੱਕ ਪਹਿਲਾ ਇਸ਼ੂ ਡਿਸਕਸ ਹੋਇਆ ਸੀ ਵੀ BJP ਨਾਲ ਜਾਂ ਹੋਰ ਕਿਸੇ ਪਾਰਟੀ ਨਾਲ ਕਰਨਾ।
ਜੀ,
ਅਸੀਂ ਕਿਹਾ ਸੀ ਵੀ ਨਹੀਂ, ਆਪਾਂ ਕਿਸੇ ਰੂਪ 'ਚ ਵੀ ਉਹਨਾਂ ਨਾਲ ਕਿਸੇ ਤਰ੍ਹਾਂ ਦਾ ਸੰਬੰਧ ਰੱਖ ਕੇ ਨਹੀਂ ਚੱਲਣਾ।
ਹੂੰ
ਆਪਾਂ ਅਕਾਲੀ ਦਲ ਜੇ ਅਸੀਂ ਆਪ ਤਕੜਾ ਕਰਾਂਗੇ ਫਿਰ ਜਿਹੜਾ ਅਕਾਲੀ ਦਲ ਮਜ਼ਬੂਤ ਹੁੰਦਾ। ਅਸੀਂ ਜੇ ਕਿਸੇ ਦੇ ਵੱਲ ਝਾਕੀ ਜਾਵਾਂਗੇ ਜਾਂ ਕਿਸੇ ਬਾਰੇ ਸੋਚਾਂਗੇ ਤਾਂ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਹੀ ਨਹੀਂ ਕਰ ਸਕਦੇ, ਫਿਰ ਤਾਂ ਅਗਲੇ ਦੀਆਂ ਫੌੜੀਆਂ ਤੇ ਅਸੀਂ ਦਾ ਮੁਹਤਾਜ ਹੋ ਗਏ।
ਹੂੰ
ਸੋ ਇਹ ਸਾਡਾ ਪਹਿਲਾ ਇੱਕ ਸਟੈਪ ਸੀ ਵੀ ਅਸੀਂ ਇਹ ਫੈਸਲਾ ਕੀਤਾ ਵੀ ਅਸੀਂ ਨਹੀਂ ਉਹਨਾਂ ਦੇ।
ਹੂੰ ਪਰ ਸੁਖਬੀਰ ਸਿੰਘ ਬਾਦਲ ਤਾਂ ਕਹਿ ਰਹੇ ਹੈ ਕਿ ਬੀਜੇਪੀ ਇਹਨਾਂ ਦੇ ਮੋਢਿਆਂ ਦੇ ਉੱਤੇ ਰੱਖ ਕੇ ਚਲਾ ਰਹੀ, ਜਿਹੜੇ ਇਹ ਜਲੰਧਰ ਬੈਠੇ ਮੀਟਿੰਗਾਂ ਕਰ ਰਹੇ।
ਦੇਖੋ ਕਿਹਦੇ ਵੱਲ ਚਲਾ ਰਹੀ ਹੈ, ਜਿਹੜੇ ਉਹਨਾਂ ਦੇ ਨਾਲ ਜਿਨ੍ਹਾਂ ਨਾਲ ਸਮਝੌਤੇ ਦੀਆਂ ਗੱਲਾਂ ਚੱਲ ਰਹੀਆਂ ਸੀ, ਜਿਹੜੇ ਸੀਟਾਂ ਕਰਕੇ ਚਾਹੇ ਸਮਝੌਤਾ ਨਹੀਂ ਹੋਇਆ, ਇੱਕ ਅੱਧੀ ਸੀਟ ਦਾ ਕੋਈ ਹੋ ਗਈ, ਜਾਂ ਉਹਨਾਂ ਨੂੰ ਲੱਗਿਆ ਵੀ ਬਠਿੰਡਾ ਸੀਟ ਤੇ ਸਾਨੂੰ ਸਮਝੌਤੇ ਨਾਲ ਨੁਕਸਾਨ ਹੋਣਾ, ਕੋਈ ਸਰਵਿਆਂ ਦੀ ਰਿਪੋਰਟ ਸੀ, ਉਹਦੇ ਕਰਕੇ ਇਹ ਸਮਝੌਤੇ ਟੁੱਟੇ ਨਹੀਂ ਤਾਂ ਨਹੀਂ ਤਾਂ ਸਮਝੌਤਾ ਹੋ ਜਾਣਾ ਸੀ।
ਹੂੰ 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 ਹੂੰ
ਗੱਲ ਗੱਲ ਤਾਂ ਉਹਨਾਂ ਨਾਲ ਚੱਲ ਰਹੀ ਸੀ, ਸਾਡਾ ਤਾਂ ਕੋਈ ਸਮਝੌਤੇ ਨਾਲ ਉਹਨਾਂ ਨਾਲ ਕੋਈ ਲੈਣਾ।
ਨਹੀਂ ਉਹ ਤਾਂ ਕਹਿੰਦੇ ਹੂੰ
ਅਸੀਂ ਤਾਂ ਸਮਾਂ ਛੱਡ ਕੇ ਆਏ ਹਾਂ ਉਹਨਾਂ ਨੂੰ, ਸਾਨੂੰ ਤਾਂ ਟਿਕਟ ਦਿੰਦੇ ਸੀ, ਉਹ ਕਹਿੰਦੇ ਸੀ ਵੀ ਸਾਡੇ ਵੱਲੋਂ ਲੜ ਲਓ।
ਹੂੰ ਹੂੰ
ਸਾਨੂੰ ਕਾਂਗਰਸ ਵੀ ਕਹਿੰਦੀ ਸੀ, ਕਾਂਗਰਸ ਦੇ ਵੀ ਕੁਝ ਲੀਡਰਸ਼ਿਪ ਨੇ ਕਿਹਾ ਵੀ ਤੁਸੀਂ ਸਾਡਾ, ਅਸੀਂ ਕਿਹਾ ਵੀ ਨਹੀਂ, ਸਾਡੀ ਤਾਂ ਪਾਰਟੀ ਭਾਈ ਜਮਾਂਦਰੂ, ਅਸੀਂ ਅਕਾਲੀ ਹਾਂ, ਅਸੀਂ ਤੁਹਾਡੇ ਪਾਸੇ ਆ ਹੀ ਨਹੀਂ ਸਕਦੇ।
ਹੂੰ ਪਹਿਲਾਂ ਕਿਉਂ ਗਏ ਸੀ ਫਿਰ?
ਸੋ ਅਸੀਂ ਅਸੀਂ ਕੋਈ ਉਹਨਾਂ ਸ਼ਾਮਲ ਤਾਂ ਨਹੀਂ ਹੋਏ।
ਹੂੰ
ਅਸੀਂ ਉਹਨਾਂ ਨਾਲ ਦੋ ਚੀਜ਼ਾਂ ਤੇ ਅਸੀਂ ਗੱਲ ਕੀਤੀ ਸੀ ਜਦ ਅਸੀਂ ਜਦ ਪਾਰਟੀ ਦਾ ਇਹ ਫੈਸਲਾ ਹੋਇਆ ਬੀਜੇਪੀ ਨਾਲ ਸਮਝੌਤਾ ਕਰਨ ਦਾ।
ਹੂੰ
ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਤੇ ਦੋ ਕੁਝ ਬੰਦੇ ਉਦੋਂ ਵਿਰੋਧ ਸੀ ਸਮਝੌਤਾ ਕਰਨ ਦੇ ਵੀ ਬੀਜੇਪੀ ਨਾਲ ਨਹੀਂ ਸਾਨੂੰ ਜਾਣਾ ਚਾਹੀਦਾ, ਲੋਕ ਨਾਰਾਜ਼ ਨੇ।
ਜੀ ਹੂੰ
ਕੁਝ ਲੀਡਰਸ਼ਿਪ ਦੀ ਇਹ ਰਾਏ ਸੀ ਵੀ ਜੇ ਅਸੀਂ, ਸਾਡੀ ਪਾਰਟੀ ਬੜੀ ਛੋਟੀ ਹੈ, ਕੋਈ ਐਡੀ ਰਸੂਖ ਨਹੀਂ ਬਣ ਸਕਿਆ, ਵੀ ਸਾਨੂੰ ਜਿਹੜਾ ਕਿਸੇ ਨਾ ਕਿਸੇ ਧਿਰ ਦੇ ਨਾਲ ਜੁੜਨਾ ਚਾਹੀਦਾ, ਜੇ ਬੀਜੇਪੀ ਕਹਿ ਰਹੀ ਹੈ ਉਹਨਾਂ ਨਾਲ ਜੁੜ ਜਾਓ।
ਹੂੰ ਹੂੰ
ਤੇ ਅਸੀਂ ਫਿਰ ਕਿਹਾ ਵੀ ਕੋਈ ਆਪਾਂ ਨੂੰ ਫਿਰ ਏਜੰਡਾ ਲੈ ਕੇ ਵੀ ਉਹਨਾਂ ਨੂੰ ਕੋਈ ਗੱਲਾਂ ਮਨਾਉਣੀਆਂ ਵੀ ਚਾਹੀਦੀਆਂ।
ਹੂੰ
ਅਸੀਂ ਫਿਰ ਉਹਨਾਂ ਨੂੰ ਇਹ ਮੁੱਦੇ ਰੱਖੇ ਸੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਜ਼ਰੂਰ ਇਹਨਾਂ ਤੇ ਕੰਮ ਕਰਾਂਗੇ, ਚਾਹੇ ਬੰਦੀ ਸਿੰਘਾਂ ਦੀ ਗੱਲ ਸੀ, ਚਾਹੇ ਉਦੋਂ ਕਿਸਾਨੀ ਕਰਜ਼ੇ ਮਾਫੀ ਦੀ ਗੱਲ ਸੀ, ਪੰਜਾਬ ਦੇ ਇਹਨਾਂ ਇਸ਼ੂਜ਼ ਨੂੰ ਅਸੀਂ ਲੈ ਕੇ ਉਹਨਾਂ ਕੋਲ, ਪਰ ਸਾਨੂੰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਇਹਨਾਂ ਮੁੱਦਿਆਂ ਤੇ।
ਹੂੰ ਹੂੰ
ਅਸੀਂ ਚਾਰ ਪੰਜ ਵਾਰ ਮਿਲੇ ਉਹਨਾਂ ਨੂੰ।
ਜੀ।
ਮੈਂ ਇਹ ਵੀ ਕਹਿ ਸਕਦਾ ਵੀ ਕੋਈ ਬੀਜੇਪੀ ਦਾ ਕੋਈ ਹੋਰ ਕਹਿ ਦੇ ਵੀ ਅਸੀਂ ਆਪਦੇ ਵਾਸਤੇ ਕੋਈ ਸਵਾਲ ਪਾਇਆ ਹੋਵੇ ਕਦੇ ਉਹਨਾਂ ਨੂੰ, ਸੈਂਟਰ ਦੀ ਬੀਜੇਪੀ ਲੀਡਰਸ਼ਿਪ ਨੂੰ, ਤਾਂ ਵੀ ਅਸੀਂ ਦੇਣਦਾਰ ਹਾਂ।
ਹੂੰ ਹੂੰ
ਪਰ ਫਿਰ ਅਸੀਂ ਸੋਚਿਆ ਵੀ ਯਾਰ ਜਦ ਕੋਈ ਗੱਲ ਕਿਸੇ ਨੇ ਸੁਣਨੀ ਨਹੀਂ ਤਾਂ ਫਿਰ ਇਹਨਾਂ ਨਾਲ ਰਹਿ ਕੇ ਕੀ ਫਾਇਦਾ।
ਹੂੰ
ਫਿਰ ਅਸੀਂ ਉਸ ਤੋਂ ਬਾਅਦ ਜਿਹੜਾ ਹੈ ਜਦ ਇਸ ਫੈਸਲਾ ਕੀਤਾ ਵੀ ਅੱਡ ਹੋਣਾ, ਫਿਰ ਜਿਹੜਾ ਹੈ ਅਕਾਲੀ ਦਲ ਦੇ ਵਿੱਚ ਵਾਪਸ ਆਉਣ ਦਾ ਫੈਸਲਾ ਕੀਤਾ।
ਹੂੰ ਜਦੋਂ ਵਾਪਸੀ ਹੋਈ ਅਕਾਲੀ ਦਲ ਦੇ ਵਿੱਚ ਤੁਹਾਡੀ, ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਗੱਲ ਨਹੀਂ ਹੋਈ, ਜਿਵੇਂ ਸੰਗਰੂਰ ਟਿਕਟ ਨੂੰ ਲੈ ਕੇ ਜਾਂ ਹੋਰ ਸਾਰੀਆਂ ਗੱਲਾਂ ਇਹ ਜਿਹੜੀਆਂ ਤਮਾਮ ਅੱਜ ਕੀਤੀਆਂ ਜਾ ਰਹੀਆਂ ਨੇ ਕਿ ਮਤਲਬ ਪ੍ਰਧਾਨ ਦੀ ਅਗਵਾਈ ਦੇ ਵਿੱਚ ਪ੍ਰਧਾਨ ਦੀ ਅਗਵਾਈ ਦੇ ਵਿੱਚ ਤਾਂ ਸਤਾਰਾਂ, ਉੱਨੀ, ਬਾਈ ਵਾਲੀ ਇਲੈਕਸ਼ਨ ਵੀ ਹਾਰ ਹੀ ਚੁੱਕੇ ਸੀ।
ਦੇਖੋ, ਜੇ ਅਸੀਂ ਇਕੱਲੀ ਟਿਕਟ ਦੇ ਵਾਸਤੇ ਆਉਣਾ ਹੁੰਦਾ ਤਾਂ ਫਿਰ ਅਸੀਂ ਟਿਕਟ ਲੈ ਕੇ ਆਉਂਦੇ।
ਹੂੰ
ਅਸੀਂ ਤਾਂ ਅਕਾਲੀ ਦਲ ਨੂੰ ਚਾਹੁੰਦੇ ਸੀ ਮਜ਼ਬੂਤ ਹੋਵੇ, ਤੇ ਪਰ ਅਸੀਂ ਨਿਰਾਸ਼ ਕਿਉਂ ਹੋਏ ਜਾਂ ਅਸੀਂ ਘਰੇ ਬੈਠੇ?
ਹੂੰ
ਕਿਉਂਕਿ ਸਾਨੂੰ ਜਿਹੜੀਆਂ ਵੀ ਗੱਲਾਂ ਕਹੀਆਂ ਗਈਆਂ ਉਹ ਬਿਲਕੁਲ ਹੀ ਉਹ ਉਹ ਮੂੰਹ ਹੀ ਫੇਰ ਕੇ ਉਹ ਤੋਂ ਬਾਅਦ ਚੋਣਾਂ ਤੋਂ ਸਾਨੂੰ ਜੁਆਇਨ ਕਰਾ ਕੇ।
ਹੂੰ ਹੂੰ
ਸਾਨੂੰ ਤਾਂ ਇਹ ਮਹਿਸੂਸ ਹੋਣ ਲੱਗ ਪਿਆ ਵੀ ਯਾਰ ਇਹ ਤਾਂ ਸਾਨੂੰ ਵਿੱਚ ਸ਼ਾਮਲ ਕਰਕੇ ਸਾਨੂੰ ਪੋਲੀਟੀਕਲੀ ਵੀ ਇਹ ਖਤਮ ਕਰਨਾ ਚਾਹੁੰਦੇ ਨੇ।
ਕਿਹੜੀਆਂ ਕਿਹੜੀਆਂ ਕਮਿਟਮੈਂਟਸ ਹੋਈਆਂ ਸੀ ਸੁਖਬੀਰ ਸਿੰਘ ਬਾਦਲ ਪਾਰਟੀ ਨੂੰ ਲੈ ਕੇ?
ਤੇ ਉਹ ਕਮਿਟਮੈਂਟਸ ਕੋਈ ਐਸੀਆਂ ਨਹੀਂ ਸੀ। ਪਾਰਟੀ ਨੂੰ ਲੈ ਕੇ ਅਸੀਂ ਇਹ ਕਿਹਾ ਸੀ ਵੀ ਜਿਹੜੇ ਸਾਡੇ ਨਾਲ ਸਾਥੀ ਆ ਰਹੇ ਨੇ, ਉਹਨਾਂ ਨੂੰ ਦਰਜਾ ਬਦਰਜਾ ਸਾਰਿਆਂ ਨੂੰ ਜਿਹੜਾ ਐਡਜਸਟ ਕੀਤਾ ਜਾਵੇ ਪਾਰਟੀ ਵਿੱਚ।
ਹੂੰ ਹੂੰ
ਜਿਹੜੇ ਸਾਡੇ ਨਾਲ ਜੁੜੇ ਨੇ, ਦੇਖੋ ਉਹਨਾਂ ਨੂੰ ਕਈ ex M L A, ex minister, ex M P ਸੀਗੇ, ਵੀ ਉਹਨਾਂ ਨੂੰ ਤੁਸੀਂ ਐਡਜਸਟ ਕਰੋ।
ਜੀ, ਹੂੰ
ਜਿਹੜੇ ਕੋਈ ਹਲਕਾ ਇੰਚਾਰਜ ਲੱਗਣ ਦਾ ਹੱਕਦਾਰ, ਨੂੰ ਹਲਕਾ ਇੰਚਾਰਜ ਲਾਓ।
ਹੂੰ
ਜਿਹੜੇ ਕੋਈ ਬਾਕੀ ਉਹਨਾਂ ਨੇ ਇਹ ਵੀ ਸਾਨੂੰ ਆਪ ਕਿਹਾ ਵੀ ਸੰਗਰੂਰ ਤੇ ਜਿਹੜੇ ਤੁਹਾਡਾ ਪੁਰਾਣਾ ਸੰਗਰੂਰ ਡਿਸਟ੍ਰਿਕਟ ਹੈ, ਉਹਦੇ ਵਿੱਚ ਜਿਸ ਬਰਨਾਲਾ ਵੀ ਆ ਜਾਂਦਾ, ਮਲੇਰਕੋਟਲਾ, ਤੁਹਾਨੂੰ ਪੁੱਛੇ ਸਲਾਹ ਤੋਂ ਬਗੈਰ ਅਸੀਂ ਨਹੀਂ ਕਰਾਂਗੇ ਕੁਛ।
ਹੂੰ ਹੂੰ ਹੂੰ
ਪਰ ਪਹਿਲੇ ਦਿਨ ਹੀ ਹੋਰ ਹੀ ਗੱਲਾਂ, ਫਿਰ ਤਾਂ ਉਸ ਤੋਂ ਬਾਅਦ ਤਾਂ ਕੋਈ ਜਿਹੜੀ ਹੈ ਨੇੜੇ ਤੇੜੇ ਵਾਲੀ ਗੱਲ ਵੀ ਨਹੀਂ।
ਹੂੰ
ਕਹਿੰਦੇ ਹਲਕਾ ਇੰਚਾਰਜ ਅਸੀਂ ਲਾਵਾਂਗੇ ਚੋਣਾਂ ਤੋਂ ਬਾਅਦ।
ਹੂੰ
ਅਸੀਂ ਕਿਹਾ ਠੀਕ ਹੈ, ਚੋਣਾਂ ਤੋਂ ਬਾਅਦ ਜਦ ਤੁਸੀਂ ਠੀਕ ਹੈ, ਅਸੀਂ ਗੱਲ ਸਮਝਦੇ ਹਾਂ ਵੀ ਚੋਣਾਂ ਵਿੱਚ ਬਦਲਣੇ ਵੀ ਔਖੇ ਹੁੰਦੇ, ਪਰ ਉਸ ਸਮੇਂ ਦੇ ਵਿੱਚ ਹੀ ਚਾਰ ਤਿੰਨ ਚਾਰ ਹਲਕਾ ਇੰਚਾਰਜ ਹੋਰ ਲਾਤੇ
ਹੂੰ
ਦੂਜੇ ਹਲਕਿਆਂ ਦੇ ਵਿੱਚ, ਕੋਈ ਅਹੁਦੇਦਾਰ ਇੰਨੇ ਅਨਾਉਂਸ ਕਰਤੇ, ਸਾਡੇ ਕਿਸੇ ਵੀ ਸਾਥੀ ਨੂੰ ਕੋਈ ਵਿੱਚ ਐਡਜਸਟ ਨਹੀਂ ਕੀਤਾ। ਅਸੀਂ ਸਮਝਿਆ ਵੀ ਇਹ ਤਾਂ ਸਾਨੂੰ ਜਿਹੜੇ ਸਾਡੇ ਨਾਲ ਜੁੜੇ ਨੇ ਲੋਕ, ਮਤਲਬ ਉਦੋਂ ਘਰੇ ਬੈਠਣ ਦਾ ਇਹ ਕਾਰਨ ਸੀਗਾ ਵੀ ਅਸੀਂ ਵੀ ਅਸੀਂ ਵੀ ਮਦਦ ਨਹੀਂ ਕਰ ਸਕਦੇ ਡਿਊਟੀ, ਮਤਲਬ ਹੁਣ ਇਹ ਉਹ ਕਾਰਨ ਨਹੀਂ, ਹੁਣ ਤਾਂ ਜਦ ਸਾਰੇ ਅਸੀਂ ਹਾਲਤ ਪਾਰਟੀ ਦਾ ਹੋ ਗਿਆ, ਫਿਰ ਤਾਂ ਹੋਰ ਕਾਰਨ ਬਣ ਗਿਆ ਖੜਨਾ।
ਇਹਨਾਂ ਗੱਲਾਂ ਦਾ ਰੰਜ ਹੂੰ ਡਿਊਰਿੰਗ ਇਲੈਕਸ਼ਨ। ਹੂੰ ਹੂੰ ਇਕੱਲੇ ਪ੍ਰਧਾਨ ਜ਼ਿੰਮੇਵਾਰ?
ਮੇਜਰਲੀ ਵੱਡੀ ਜ਼ਿੰਮੇਵਾਰੀ ਪ੍ਰਧਾਨ ਦੀ ਬਣਦੀ ਹੈ। ਮੈਂ ਨਹੀਂ ਕਹਿੰਦਾ ਇਕੱਲਾ ਪ੍ਰਧਾਨ ਜ਼ਿੰਮੇਵਾਰ ਹੈ, ਕਿਤੇ ਨਾ ਕਿਤੇ ਸਾਰਿਆਂ ਦੀ, ਪਰ ਵੱਡੀ ਜ਼ਿੰਮੇਵਾਰੀ ਤਾਂ ਪ੍ਰਧਾਨ ਦੀ ਹੀ ਬਣਦੀ ਹੈ।
ਜੇ ਸੰਗਰੂਰ 'ਚ ਤੁਸੀਂ ਤੁਰਦੇ ਨਤੀਜੇ ਕੁਝ ਹੋਰ ਹੁੰਦੇ।
ਮੈਂ ਤਾਂ ਆਪ ਬਣਾਉਣਾ ਵੀ ਜੇ ਜੇ ਇੰਨੀ ਤਾਂ ਮੈਨੂੰ ਵੀ ਨਹੀਂ ਆਸ ਵੀ ਇੰਨੀ ਘੱਟ ਵੋਟ ਪਊਗੀ।
ਹੂੰ
ਅਸੀਂ ਕਿਹਾ ਵੀ ਯਾਰ ਅਸੀਂ ਚਲੋ ਅਸੀਂ ਨਹੀਂ ਤੁਰ ਰਹੇ ਤਾਂ ਕਿੰਨੀ ਕੁ ਵੋਟ ਘੱਟ ਪੈ ਜਾਊਗੀ।
ਹੂੰ
ਪਰ ਇਹ ਤਾਂ ਇਹ ਤਾਂ ਮਤਲਬ ਮੈਨੂੰ ਆਪ ਇਸ ਗੱਲ ਦੀ ਹੈ ਵੀ ਮੈਂ ਨਹੀਂ ਕਹਿੰਦਾ ਵੀ ਝੁੰਦਾ ਕੋਈ ਮਾੜਾ ਕੈਂਡੀਡੇਟ ਸੀ, ਝੁੰਦਾ ਇਕਬਾਲ ਸਿੰਘ ਝੁੰਦਾ ਇੱਕ ਨੋਨ ਪਰਸਨੈਲਿਟੀ ਸੀਗੇ, ਪਰ ਉਹਨਾਂ ਨੂੰ ਇੰਨੀ ਘੱਟ ਵੋਟ ਪੈਣੀ ਤਾਂ ਮੈਂ ਤਾਂ ਆਪ ਇਸ ਗੱਲ ਤੇ ਹੈਰਾਨ ਆ ਵੀ ਇੰਨੀ ਘੱਟ ਵੋਟ ਕਿਉਂ ਪਈ।
ਹੂੰ ਹੂੰ ਹੂੰ
ਆਮ ਆਦਮੀ ਨੂੰ ਸਾਨੂੰ ਲੱਗਦੀ ਨਹੀਂ ਸੀ ਇੰਨੀ ਵੋਟ ਤੇ ਆਮ ਆਦਮੀ ਜਿੱਤ ਸਕਦੀ ਹੈ।
ਹੂੰ ਪਾਰਟੀ 'ਚ ਇਹ ਗੱਲਾਂ ਵੀ ਚੱਲ ਰਹੀਆਂ, ਕਹਿੰਦੇ parminder Dhindsa ਨੇ ਰੂਲਿੰਗ ਨੂੰ ਵੋਟਾਂ ਪਵਾਈਆਂ।
ਕੋਈ ਸਾਬਤ ਕਰ ਦੇ ਕਿ ਅਸੀਂ ਰੂਲਿੰਗ ਨੂੰ ਕਿਸੇ ਰੂਪ 'ਚ ਵੀ ਪਾਈ ਹੋਵੇ, ਮੈਂ ਦੇਣਦਾਰ ਹਾਂ।
ਹੂੰ ਪਰ ਤੁਸੀਂ
ਆਪ ਦੀ ਮਦਦ ਅਸੀਂ ਕਰ ਹੀ ਨਹੀਂ ਸਕਦੇ, ਨਾ ਹੀ ਕੀਤੀ ਆਪ ਦੀ ਮਦਦ।
ਪਰ ਤੁਸੀਂ akali dal ਨਾਲ ਵੀ ਤਾਂ ਨਹੀਂ ਚੱਲੇ ਨਾ ਸਿਰਫ।
ਉਹ ਤਾਂ ਅਸੀਂ ਕਹਿਤਾ ਸੀ, ਮੇਰੀ ਗੱਲ ਸੁਣੋ, ਅਸੀਂ ਕੋਈ ਲੁਕੋ ਤਾਂ ਨਹੀਂ ਰੱਖਿਆ।
ਹੂੰ
ਬਹੁਤ ਹੋਣਗੇ ਜਿਹੜੇ ਨਹੀਂ akali dal ਨਾਲ ਚੱਲੇ, akali dal ਦੇ ਲੀਡਰ, ਮੈਂ ਨਹੀਂ ਕਹਿੰਦਾ, ਪਰ ਅਸੀਂ ਮੈਂ ਪਬਲਿਕਲੀ ਅਸੀਂ ਕਹਿਤਾ ਸੀ ਵੀ ਸਾਡੇ ਸਾਥੀਆਂ ਨੇ ਵੀ ਕਿਹਾ ਵੀ ਜੀ ਜੇ ਆਪਾਂ ਨੂੰ ਇਹ ਇਸ ਤਰੀਕੇ ਨਾਲ ਜਲੀਲ ਕਰਨਾ ਇਹਨਾਂ ਨੇ ਤਾਂ ਫਿਰ ਆਪਾਂ ਘਰੇ ਬਹਿ ਜਾਓ।
ਹੂੰ ਹੂੰ
ਅਸੀਂ ਕਿਹਾ ਸੀ ਵੀ ਅਸੀਂ ਘਰੇ ਬੈਠੇ ਅਸੀਂ ਨਾ ਮਦਦ ਕਰੀਏ ਨਾ ਵਿਰੋਧ ਕਰੀਏ।
ਅੱਜ ਤੁਸੀਂ ਇੱਕ ਲਾਰਜੈਸਟ ਪਰਸਪੈਕਟਿਵ ਦੇ ਲਈ ਲੜ ਰਹੇ ਹੋ ਕਿ ਪਾਰਟੀ ਦੇ ਲਈ ਅਸੀਂ ਲੜ ਰਹੇ ਹਾਂ, ਕੀ ਉਦੋਂ ਪਾਰਟੀ ਦੇ ਲਈ ਲੜਨਾ ਜ਼ਰੂਰੀ ਨਹੀਂ ਸੀਗਾ?
ਨਹੀਂ, ਪਾਰਟੀ ਦੇਖੋ, ਪਾਰਟੀ ਕੀ ਸੀਗੀ ਉਸ ਸਮੇਂ? ਇਹ ਸੀਗਾ ਵੀ sukhbir singh badal ਦੀ ਅਗਵਾਈ ਦੇ ਵਿੱਚ ਉਦੋਂ ਲੜੀ ਜਾ ਰਹੀ ਸੀ। ਅੱਜ ਅਸੀਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਤੇ ਤਾਂ ਉਹ ਕੁਐਸਚਨ ਮਾਰਕ ਖੜਾ ਕਰ ਰਹੇ ਹਾਂ।
ਸਵਾਲ ਖੜੇ ਕਰ। ਹੂੰ
ਉਹ ਉਹ ਚੋਣ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਚ ਤਾਂ ਕਰਕੇ ਅਸੀਂ ਪਾਸੇ ਹੋਏ। ਬਾਕੀ ਥਾਂ ਤੇ ਅਸੀਂ ਐਨ ਕੇ ਸ਼ਰਮਾ ਦੇ ਵਾਸਤੇ ਮੈਂ ਬੰਦੇ ਤੋਰ ਕੇ ਆਇਆ, ਚੰਦੂਮਾਜਰਾ ਸਾਹਿਬ ਵਾਸਤੇ ਕਰਕੇ ਉਹਨਾਂ ਨੇ ਸਾਨੂੰ ਕਿਹਾ, ਅਸੀਂ ਕਰਕੇ ਆਏ।
ਜੀ ਜੀ ਹੂੰ ਹੂੰ
ਕੋਈ ਇਹ ਤਾਂ ਨਹੀਂ ਹੈਗਾ ਵੀ ਅਸੀਂ ਕੋਈ ਪਾਰਟੀ ਦਾ ਸਾਡੀ ਕੋਈ ਉਹ ਸੀਗੀ।
ਅੱਜ ਵਰਕਿੰਗ ਕਮੇਟੀ ਐਂ ਹੱਥ ਖੜੇ ਕਰਕੇ ਕਹਿ ਰਹੀ ਹੈ ਸਾਨੂੰ ਭਰੋਸਾ ਹੈ ਪ੍ਰਧਾਨ ਦੀ ਪ੍ਰਧਾਨਗੀ ਦੇ ਉੱਤੇ, ਅਸੀਂ ਭਰੋਸਾ ਜਤਾਉਂਦੇ ਹਾਂ। ਦੂਜੇ ਪਾਸੇ ਤੁਸੀਂ ਸਾਰੇ ਅਸਤੀਫਾ ਮੰਗ ਰਹੇ ਹੋ ਜਲੰਧਰ 'ਚ ਬੈਠ ਕੇ।
ਕਿਉਂ ਇਹਨਾਂ ਦੋਨਾਂ ਮੀਟਿੰਗਾਂ 'ਚ ਇੱਕ ਫਰਕ ਵੱਡਾ ਹੈ।
ਹੂੰ
ਸਾਡੀ ਮੀਟਿੰਗ ਸੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ, ਤਗੜਾ ਕਰਨ ਲਈ, ਕਿਵੇਂ ਬਚਾਇਆ ਜਾਵੇ।
ਹੂੰ ਹੂੰ ਹੂੰ
ਇਹ ਮੀਟਿੰਗ ਸੀ ਵੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਕਿਵੇਂ ਬਚਾਇਆ ਜਾਵੇ।
ਹੂੰ
ਉਹ ਪਾਰਟੀ ਵਾਸਤੇ ਸੀ, ਇਹ ਉਹਨਾਂ ਵਾਸਤੇ, ਇਹੀ ਦੋ ਵੱਡੇ ਅੰਤਰ ਨੇ।
ਹੂੰ ਹੂੰ ਕਹਿੰਦੇ ਮਲੂਕਾ ਦਾ ਪਰਿਵਾਰ ਬੀਜੇਪੀ 'ਚ ਚਲਾ ਗਿਆ, ਠੀਕ ਹੈ, chandumajra ਆਪਦੇ ਪੁੱਤਰ ਲਈ ਟਿਕਟ ਮੰਗਦੇ ਸੀਗੇ, ਮਲੂਕਾ ਵੀ ਮੰਗਦੇ ਸੀ ਕਿਸੇ ਟਾਈਮ, ਢੀਂਡਸਾ ਹੋਰੀ ਵੀ ਬੀਜੇਪੀ ਦੇ ਨਾਲ ਅਲਾਈਅੰਸ ਤੋੜ ਕੇ ਆਏ ਆ, ਬੀਬੀ ਜਗੀਰ ਕੌਰ ਵੀ ਕਹਿੰਦੇ ਜਦੋਂ ਐਸਜੀਪੀਸੀ ਦੀ ਚੋਣ ਸੀ ਪਿੱਛੋਂ ਲਾਲਪੁਰਾ ਹੋਰਾਂ ਦਾ ਪੂਰਾ ਹੱਥ ਸੀਗਾ, ਕਹਿੰਦੇ ਤਾਂ ਸਾਰੇ ਹੈ ਹੀ ਬੀਜੇਪੀ ਦੇ।
ਦੇਖੋ, ਉਹਨਾਂ ਨੇ ਸਵਾਲ ਖੜੇ ਕੀਤੇ ਨੇ ਨਾ ਵੀ ਜੀ ਲਾਲਪੁਰਾ ਦਾ ਹੱਥ ਸੀ, ਕੀ ਪ੍ਰੂਫ ਹੈ ਇਹਨਾਂ ਕੋਲ ਲਾਲਪੁਰਾ ਦਾ ਹੱਥ ਸੀਗਾ?
ਹੂੰ ਹੂੰ
ਆਪ ਹੀ ਬਣਾਈਆਂ ਹੋਈਆਂ ਗੱਲਾਂ ਨੇ ਨਾ ਵੀ ਬੀਬੀ ਜੀ ਨੂੰ ਲਾਲਪੁਰਾ ਦਾ ਹੱਥ ਸੀਗਾ।
ਹੂੰ ਹੂੰ
ਬੀਬੀ ਜੀ ਨੂੰ ਮੈਨੂੰ ਲੱਗਦਾ ਸੰਤਾਲੀ ਅਠਤਾਲੀ ਵੋਟਾਂ ਪਈਆਂ, ਉਹਨਾਂ ਚੋਂ ਅਗਲੀ ਵਾਰ ਪੱਚੀ ਵੋਟਾਂ ਪਈਆਂ, ਪੰਦਰਾਂ ਵੋਟਾਂ ਵਾਪਸ ਮੁੜ ਗਈਆਂ ਉਹਨਾਂ ਨੂੰ।
ਜੀ, ਹੂੰ
ਉਹ ਲੋਕ ਜਿਹੜੇ ਪੱਚੀ ਪੰਦਰਾਂ ਵਾਪਸ ਚਲੇ ਗਏ ਤੇ ਹੁਣ ਉਹ ਪੰਥਕ ਬਣ ਗਏ।
ਹੂੰ ਹੂੰ
ਪਹਿਲਾਂ ਉਹ ਬੀਜੇਪੀ ਦੇ ਬੀਬੀ ਜੀ ਨੂੰ ਵੋਟਾਂ ਪਾਈਆਂ ਤਾਂ ਬੀਜੇਪੀ ਵਾਲੇ ਹੋ ਗਏ, ਜਦੋਂ ਇਹਨਾਂ ਨੂੰ ਵੋਟਾਂ ਦੁਬਾਰੇ ਪਾਤੀਆਂ ਤਾਂ ਉਹ ਹੋ ਗਏ।
ਹੂੰ
ਸੋ ਇਹ ਇਹ ਐਸੀ ਇਹਨਾਂ ਦੀ ਰਾਜਨੀਤੀ ਇਹ ਹੈ ਵੀ ਜਿਹੜਾ ਇਹਨਾਂ ਦੇ ਨਾਲ ਹੈ ਉਹ ਪੰਥਕ ਹੈ, ਜਿਹੜਾ ਵਿਰੋਧ ਚ ਹੈ ਉਹ ਬੀਜੇਪੀ ਦਾ ਹੈਗਾ।
ਹੂੰ
ਇਹਨਾਂ ਨੇ ਤਾਂ ਅੰਮ੍ਰਿਤਪਾਲ ਨੂੰ ਵੀ ਏਜੰਸੀਆਂ ਦਾ ਬੰਦਾ ਕਹਿਤਾ, ਕਿਹਾ ਕਿ ਨਹੀਂ?
ਹੂੰ ਨਹੀਂ, ਹੁਣ ਤਾਂ ਐਨਐਸਏ ਦਾ ਵਿਰੋਧ ਕਰ ਰਹੇ ਆ।
ਯਾਰ ਮੇਰੀ ਗੱਲ ਸੁਣੋ, ਹੁਣ ਜੋ ਮਰਜ਼ੀ ਕਰੀ ਜਾਣ, ਉਹਨਾਂ ਦਾ ਸਟੈਂਡ ਹੈ ਕੋਈ?
ਹੂੰ ਹੂੰ ਹੂੰ
ਕੋਈ ਹੈ ਸਟੈਂਡ? ਪਹਿਲਾਂ ਤਾਂ ਉੱਥੇ ਉਹਦੇ ਖਿਲਾਫ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਖਿਲਾਫ ਕੀ ਕੁਝ ਬੋਲਦੇ ਰਹੇ, ਏਜੰਸੀਆਂ ਦਾ ਬੰਦਾ, ਫਲਾਣਾ ਬੰਦਾ, ਤੇ ਉਦੋਂ ਉਹਨਾਂ ਦੇ ਕਹਿਣ ਤੇ ਕੀ ਤੁਸੀਂ ਉਹਨਾਂ ਦਾ ਗੱਲਾਂ ਤੇ ਕੋਈ ਬਾਹਲਾ ਮੈਂ ਸਮਝਦਾ ਤੁਹਾਨੂੰ ਤਵੱਜੋ ਦੇਣ ਦੀ ਲੋੜ ਨਹੀਂ, ਕਿਉਂਕਿ ਲੋਕਾਂ ਦੇ ਵਿਸ਼ਵਾਸ ਨਹੀਂ ਰਿਹਾ ਉਹਨਾਂ 'ਚ।
ਹੂੰ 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 ਤੁਹਾਡੇ ਤੇ ਵਿਸ਼ਵਾਸ ਕਰਨਗੇ ਲੋਕ?
ਨਹੀਂ, ਇਹ ਤਾਂ ਸਮਾਂ ਦੱਸੂਗਾ, ਪਰ ਮੈਂ ਜੇ ਸਾਡਾ ਤਾਂ ਹੀ ਅਸੀਂ ਕਹਿ ਰਹੇ ਵੀ ਅਸੀਂ ਪਹਿਲਾਂ ਤਾਂ ਸਾਡੀ ਗਲਤੀਆਂ ਅਸੀਂ ਵੀ ਕੀਤੀਆਂ, ਅਸੀਂ ਉਹਨਾਂ ਦੇ ਵਾਸਤੇ ਸਾਰੇ ਰਲ ਕੇ ਸੱਚੇ ਮਨੋਂ ਜਾ ਕੇ ਉੱਥੋਂ ਅਕਾਲ ਤਖਤ ਸਾਹਿਬ ਤੇ ਗਲਤੀ ਮੰਨੀਏ, ਸਾਰੀਆਂ ਗਲਤੀਆਂ ਵੀ ਅਸੀਂ ਚਾਹੇ ਨਹੀਂ ਕੀਤੀਆਂ, ਫੈਸਲਾ ਅਸੀਂ ਨਹੀਂ ਕੀਤੇ, ਪਰ ਸਾਡੀ ਚੁੱਪੀ ਸ਼ਾਇਦ ਕਿਤੇ ਨਾ ਕਿਤੇ ਉਹ ਫੈਸਲਿਆਂ ਦੇ ਵਿੱਚ ਸਾਨੂੰ ਭਾਗੀਦਾਰ ਬਣਾਉਂਦੀ ਹੈ।
ਹੂੰ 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 ਹੂੰ
ਠੀਕ ਹੈ, ਫਿਰ ਅਸੀਂ ਤੁਰੀਏ ਤੇ ਸਾਡੀ ਕੋਈ ਕਿਸੇ ਦੀ ਇਹ ਨਹੀਂ ਲਾਲਸਾ ਵੀ ਮੈਂ ਬਣਨਾ।
ਹੂੰ
ਅਸੀਂ ਤਾਂ ਚਾਹੁੰਦੇ ਹਾਂ ਵੀ ਕੋਈ ਚੰਗੀ ਸ਼ਖਸੀਅਤ ਮੂਹਰੇ ਲੱਗੇ, ਪਾਰਟੀ ਨੂੰ ਬਚਾਵੇ, ਸਾਡੇ ਚੋਂ ਕੋਈ ਬਣ ਜੇ, ਬਥੇਰੇ ਬੰਦੇ ਨੇ, ਮੈਂ ਤਾਂ ਦਸ ਬੰਦੇ ਸੁਜੈਸਟ ਕਰ ਦੂੰਗਾ, ਉਹਨਾਂ ਚੋਂ ਇੱਕ ਬੰਦਾ ਚੁਣ ਸਕਦਾ।
ਕਿਸ ਨੂੰ ਬਣਾਓ, ਕੋਈ ਨਾਂ ਸੁਜੈਸਟ, ਜਿਵੇਂ ਫੋਰ ਐਗਜ਼ਾਮਪਲ।
ਸਾਡੇ ਪਾਰਟੀ ਦੇ ਵਿੱਚ ਵਾਲੇ ਵੀ ਨੇ, ਮਨਪ੍ਰੀਤ ਇਆਲੀ ਮੈਨੂੰ ਚੰਗੇ ਸ਼ਖਸੀਅਤ ਦੇ ਲੋਕ ਉਹਨਾਂ ਦੇ ਵਧੀਆ ਵਿਸ਼ਵਾਸ ਕਰਦੇ ਨੇ, ਚੰਗੀ ਸਟੈਂਡ ਰੱਖਦੇ ਨੇ।
ਹੂੰ
ਗੁਰਪ੍ਰਤਾਪ ਸਿੰਘ ਵਡਾਲਾ ਬੜੀ ਇੱਕ ਚੰਗੀ ਸੋਚ ਦੇ ਪੰਥਕ ਨੇ, ਕੋਈ ਕਿਸੇ ਤਰ੍ਹਾਂ ਦਾ ਉਹਨਾਂ ਤੇ ਦਾਗ ਨਹੀਂ ਹੈ।
ਹੂੰ
ਫਿਰ ਆਪਣੇ ਕੱਲ੍ਹ ਜਥੇਦਾਰ ਮਹਿਤਪੁਰੀ ਜੀ ਆਏ ਸੀ, ਮੈਂ ਤਾਂ ਕਹਿਣਾ ਬਾਕੀ ਵੀ ਸਾਰੇ ਯੋਗ ਨੇ, ਪਰ ਮੈਂ ਆਪਦੀ ਸਿਰਫ ਕਹਿ ਰਿਹਾ ਗਾ। ਫਿਰ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਦੀ ਵੀ ਗੱਲ ਚੱਲੀ ਹੈ, ਕੋਈ ਸੰਤ ਮਹਾਂਪੁਰਖਾਂ ਦੀ ਵੀ ਗੱਲ ਚੱਲੀ ਹੈ।
ਹੂੰ ਹੂੰ
ਸੋ ਬਹੁਤ ਗੱਲਾਂ, ਮਤਲਬ ਹੋ ਸਕਦਾ ਬਹੁਤ ਬੰਦਿਆਂ ਦੇ ਵਿਚਾਰ ਹੋਊਗਾ।
ਹੂੰ
ਮੈਂ ਤਾਂ ਉਹ ਮੀਟਿੰਗ ਵਿੱਚ ਇੱਕ ਵੈਸੀ ਸਰਸਰੀ ਮੈਂ ਬੀਬੀ ਖਾਲੜਾ ਦਾ ਵੀ ਨਾਂ ਲਿਆ ਸੀ ਵੀ ਆਪਾਂ ਉਹਨਾਂ ਨੂੰ ਪੁੱਛ ਸਕਦੇ ਹਾਂ।
ਜੀ ਹੂੰ
ਕੋਈ ਪੰਥ ਕੋਲ ਸ਼ਖਸੀਅਤ ਦੀ ਕਮੀ ਨਹੀਂ ਹੈਗੀ,
ਹੂੰ
ਇਹ ਮਤ ਸਮਝਣ ਵੀ ਕੋਈ ਉਹ ਨਹੀਂ ਹੈਗੀ, ਪਰ ਸਿਰਫ ਇਹ ਹੈ ਵੀ ਬਾਕੀਆਂ ਨੂੰ ਤਿਆਗ ਰੱਖ ਕੇ ਇੱਕ ਬੰਦੇ ਨੂੰ, ਚੰਗੇ ਬੰਦੇ ਨੂੰ ਮੂਹਰੇ ਲਾਓ ਤਾਂ ਲੋਕ ਜਿਹੜਾ ਹੈ ਅਕਾਲੀ ਦਲ ਨਾਲ ਤੁਰਨ ਨੂੰ ਤਿਆਰ ਨੇ।
ਹੂੰ ਤੁਸੀਂ ਤਿਆਰ ਹੋ ਤਿਆਗ ਲਈ?
ਹਾਂ ਤਿਆਰ ਹੈ ਮੈਂ ਤਾਂ, ਮੈਂ ਕੁਛ ਵੀ ਮੇਰੀ ਡਿਊਟੀ ਲੱਗੂ, ਮੈਂ ਕਿਸੇ ਚੀਜ਼ ਦਾ ਦਾਅਵੇਦਾਰ ਨਹੀਂ ਹੈਗਾ।
ਹੂੰ ਜਿਹੜੇ ਪਾਰਟੀ 'ਚ ਬੈਠੇ ਉਹ ਕਹਿ ਰਹੇ ਨੇ ਕਿ ਰਾਜ ਸਭਾ ਇਹਨਾਂ ਨੇ ਹੰਢਾਲੀ, ਵਿੱਤ ਮੰਤਰੀ ਇਹ ਰਹਿ ਗਏ, ਕਹਿੰਦੇ ਮਨਪ੍ਰੀਤ ਦੀ ਥਾਂ ਤੇ ਇਹਨਾਂ ਨੂੰ ਬਿਠਾਇਆ ਭਰਾ ਬਣਾ ਕੇ। ਕਹਿੰਦੇ ਹੁਣ ਇਹ ਜਦੋਂ ਅਹੁਦਿਆਂ 'ਚ ਸੀਗੇ ਉਦੋਂ ਚੀਜ਼ਾਂ ਹੋਰ ਸੀਗੀਆਂ, ਰਾਜ ਸਭਾ ਹੰਢਾਲੀ ਉਦੋਂ ਚੀਜ਼ਾਂ ਹੋਰ ਸੀ, ਅੱਜ ਗੱਲਾਂ ਹੋਰ ਨੇ।
ਮੈਂ ਹੁਣ ਤੁਹਾਨੂੰ ਵਿੱਤ ਮੰਤਰੀ ਵਾਲੀ, ਅੱਛਾ ਵਿੱਤ ਮੰਤਰੀ ਵਾਲੀ ਵੀ ਗੱਲ ਸੁਣ ਲਓ।
ਅੱਜ ਅੱਜ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਖੜੇ ਹੋ ਰਹੇ ਆ।
ਅਸੀਂ ਕਦੇ ਕੋਈ ਮਹਿਕਮਾ ਨਹੀਂ ਮੰਗਿਆ, ਬਾਦਲ ਸਾਹਿਬ ਨੇ ਮਿਨਿਸਟਰ ਬਣਾਇਆ।
ਹੂੰ ਜੀ।
ਜਦ ਵਿੱਤ ਮੰਤਰੀ ਬਣਾਉਣਾ ਸੀ, ਮੈਂ ਸਮਾਂ ਉਲਟਾ ਕਿਹਾ ਸੀਗਾ, ਮੈਂ ਕਿਹਾ ਜੀ ਵਿੱਤ ਮੰਤਰੀ ਦਾ ਕੰਮ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਤੁਸੀਂ ਕਿਸੇ ਹੋਰ ਸੀਨੀਅਰ ਬੰਦੇ ਨੂੰ, ਆਦੇਸ਼ ਪ੍ਰਤਾਪ ਜੀ ਵਰਗੇ ਬੈਠੇ ਨੇ ਜਿਹੜੇ ਸੀਨੀਅਰ ਨੇ, ਜਿਨ੍ਹਾਂ ਨੂੰ ਵੀ ਨੌਲੇਜ ਵੀ ਹੋ ਸਕਦਾ ਮੇਰੇ ਨਾਲੋਂ ਵੱਧ ਹੋਵੇ, ਵੀ ਉਹਨਾਂ ਨੂੰ ਬਣਾ ਲਓ, ਹੋਰ ਕਿਸੇ ਨੂੰ ਬਣਾ ਲਓ।
ਹੂੰ
ਮੈਨੂੰ ਉਹਨਾਂ ਨੇ ਆਪ ਕਿਹਾ ਵੀ ਨਹੀਂ ਕਾਕਾ ਜੀ ਤੁਸੀਂ ਬਣਨਾ ਹੈਗਾ, ਕੋਈ ਅਸੀਂ ਮੰਗ ਕੇ ਨਹੀਂ ਲਈ।
ਹੂੰ
ਜੇ ਉਹਨਾਂ ਨੇ ਠੀਕ ਸਮਝਿਆ ਸਾਨੂੰ ਜ਼ਿੰਮੇਵਾਰੀ ਦਿੱਤੀ ਢੀਂਡਸਾ ਸਾਹਿਬ ਨੇ, ਉਹਨਾਂ ਦੀ ਕੀ ਪਾਰਟੀ ਲਈ ਕੋਈ ਦੇਣ ਨਹੀਂ ਹੈਗੀ?
ਹੂੰ
ਪਾਰਟੀ ਲਈ ਜੇਲ੍ਹਾਂ ਉਹਨਾਂ ਨੇ ਕੱਟੀਆਂ, ਹਰ ਸੰਘਰਸ਼ ਦੇ ਵਿੱਚ ਰਿਹਾ, ਟਾਡਾ ਉਹਨਾਂ ਤੇ ਰਿਹਾ, ਨਜ਼ਰਬੰਦ ਉਹ ਰਹੇ।
ਹੂੰ ਹੂੰ
ਬਾਦਲ ਸਾਹਿਬ ਨੂੰ ਜਿਹੜਾ ਹੈ ਨਾਲ ਤੁਰਨ ਵਾਲੇ ਸਭ ਤੋਂ ਪਹਿਲੇ ਮੋਹਰਿਆਂ ਦੇ ਵਿੱਚ ਉਹ ਸੀਗੇ, ਤੇ ਇੰਡੀਪੈਂਡੈਂਟ ਜਿੱਤ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਏ, ਜਦ ਕਿ ਸਰਕਾਰ ਉਦੋਂ ਗਿਆਨੀ ਜ਼ੈਲ ਸਿੰਘ ਦੀ ਬਣੀ ਸੀ।
ਹੂੰ ਜੀ।
ਅੱਜ ਲੋਕ ਕਹਿੰਦੇ ਵੀ ਜਿੱਤਦੇ ਨਹੀਂ ਤਾਂ ਜੀ ਕਿੰਨੀ ਵਾਰ ਹਾਰ ਗਏ।
ਹੂੰ
ਤੁਸੀਂ ਪਿੱਛੇ ਜਾ ਕੇ ਤਾਂ ਦੇਖੋ ਵੀ ਕੀ ਕੁਛ ਘਾਲਣਾ ਘਾਲੀਆਂ। ਠੀਕ ਹੈ, ਸਮੇਂ ਦੇ ਬਦਲਦਾ ਰਹਿੰਦਾ ਹੈਗਾ, ਕੀ ਉਹਨਾਂ ਦਾ ਯੋਗਦਾਨ ਹੈ ਪਾਰਟੀ ਲਈ,
ਹੂੰ
ਤੇ ਐ ਨਹੀਂ ਕੋਈ ਦਿੰਦਾ ਹੁੰਦਾ ਵੀ ਤੁਸੀਂ ਜੀ ਬਣਾ ਦਿਓ। ਜੇ ਕੁਛ ਕੀਤਾ ਸੀ ਉਹਨਾਂ ਨੇ ਪਾਰਟੀ ਵਾਸਤੇ ਤਾਂ ਹੀ ਉਹਨਾਂ ਨੂੰ ਇਹ ਅਹੁਦੇ ਮਿਲੇ।
ਤੇ ਪ੍ਰਧਾਨ ਜੀ ਦੀ ਜਿਹੜੀ ਲੌਬੀ ਆ, ਨਾਲ ਦੇ ਜਿਹੜੇ ਸਲਾਹਕਾਰ ਉਹੀ ਕਹਿ ਰਹੇ ਆ ਨਾ ਸਾਰੇ।
ਦੇਖੋ ਉਹਨਾਂ ਨੇ ਤਾਂ ਕਹਿਣਾ ਹੀ ਹੈ, ਸਾਨੂੰ ਉਹਨਾਂ ਦੇ ਕਹੇ ਦਾ ਕੋਈ ਫਰਕ ਨਹੀਂ, ਕਹੀ ਜਾਣ।
ਹੂੰ ਸਟ੍ਰੈਟਜੀ ਕੀ ਰਹੂਗੀ ਤੁਹਾਡੀ ਹੁਣ ਆਉਣ ਵਾਲੇ ਦਿਨਾਂ 'ਚ ਜੇ ਹੁਣ?
ਦੇਖੋ ਸਟ੍ਰੈਟਜੀ ਤਾਂ ਇੱਕੋ ਹੀ ਹੈ।
ਹੂੰ
ਪਹਿਲਾਂ ਤਾਂ ਸਾਨੂੰ ਜੋ ਸਾਡੇ ਆਪਦੇ ਤੇ ਅਸੀਂ ਬੋਝ ਮਹਿਸੂਸ ਕਰਦੇ ਸਾਰੇ ਕਿ ਯਾਰ ਅਸੀਂ ਭਾਗੀਦਾਰ ਰਹੇ ਕੱਲ੍ਹ ਨੂੰ, ਪਹਿਲਾਂ ਤਾਂ ਉਹ ਤੋਂ ਸੁਰਖਰੂ ਹੋਈ ਹੈ, ਫਿਰ ਲੋਕ ਜਿੰਨਾ ਸਾਥ ਦੇਣਗੇ ਲੋਕਾਂ ਤੇ ਹੈ।
ਹੂੰ ਹੂੰ ਹੂੰ
ਆਪਦੇ ਵੱਲੋਂ ਅਸੀਂ ਯਤਨ ਕਰਾਂਗੇ ਕਿ ਪਾਰਟੀ ਰਿਵਾਈਵਲ ਹੋਵੇ ਤੇ ਆਪਦੇ ਵੱਲੋਂ ਸੱਚੇ ਮਨੋਂ ਯਤਨ ਕਰਾਂਗੇ, ਬਾਕੀ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਕੀ ਉਹ ਕਰਦੇ ਨੇ।
ਹੂੰ
ਤੇ ਜੇ ਅਸੀਂ ਆਪਦੇ ਮਿਸ਼ਨ ਵਿੱਚ ਸਫਲ ਰਹਿਣਾ, ਮੈਂ ਸਮਝਦਾ ਸਾਡੀ ਅਸੀਂ ਵੱਡੀ ਪ੍ਰਾਪਤੀ ਸਮਝਾਂਗੇ ਵੀ ਯਾਰ ਚਲੋ ਸਾਡੀ ਇੱਕ ਪੰਜਾਬ ਦੀ ਪਾਰਟੀ ਹੈ, ਉਹ ਬਚ ਗਈ।
ਕੋਈ ਗੱਲਬਾਤ ਦਾ ਰਾਹ ਖੁੱਲਦਾ ਨਜ਼ਰ ਆਉਂਦਾ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ? ਉਧਰੋਂ ਕਿਸੇ ਦਾ ਮੈਸੇਜ ਆਇਆ ਹੋਵੇ ਜਾਂ ਇਧਰੋਂ?
ਗੱਲਬਾਤ ਨੂੰ ਸਾਨੂੰ ਉਹਨਾਂ ਨਾਲ ਕੋਈ ਨਿੱਜੀ, ਦੇਖੋ ਸਾਡੀ ਕੋਈ ਨਿੱਜੀ ਲੜਾਈ ਥੋੜ੍ਹਾ ਨਾ ਉਹਨਾਂ ਨਾਲ, ਜਾਂ ਤਾਂ ਦੱਸੋ ਨਾ ਵੀ ਸਾਡੀ ਕੋਈ ਆਹ ਨਿੱਜੀ ਲੜਾਈ ਹੋ ਗਈ।
ਹੂੰ
ਅਸੀਂ ਕਿਹਾ ਵੀ ਯਾਰ ਹੁਣ ਸਮੇਂ-ਸਮੇਂ ਤੇ ਇੱਕ ਵਾਰੀ ਮੌਕਾ, ਦੋ ਵਾਰੀ ਮੌਕਾ, ਤਿੰਨ ਵਾਰੀ ਮੌਕਾ, ਹੁਣ ਦੁਬਾਰੇ ਦੁਬਾਰੇ ਜਦ ਇਹ ਪਾਰਟੀ ਦਾ ਹਾਲ ਹੋ ਰਿਹਾ, ਅਲਟੀਮੇਟਲੀ ਲੋਕਾਂ ਦੀਆਂ ਭਾਵਨਾ ਤੁਸੀਂ ਵੀ ਜਾਣਦੇ ਹੋ ਕੀ ਲੋਕ ਚਾਹੁੰਦੇ ਨੇ।
ਹੂੰ ਹੂੰ ਹੂੰ
ਹਰ ਬੱਚੇ ਬੱਚੇ ਦੀ ਜ਼ਬਾਨ ਤੇ ਵੀ ਉਹਨਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ, ਤਾਂ ਕਿਉਂ ਨਾ ਫਰਾਖ ਦਿਲੀ ਦਿਖਾਉਣ ਉਹ। ਸਮਾਂ ਮੈਂ ਸਮਝਦਾ ਉਹਨਾਂ ਦਾ ਕੱਦ ਬੁੱਤ ਕਿਤੇ ਹੋਰ ਲੋਕਾਂ ਦੇ ਵਿੱਚ ਸਤਿਕਾਰ ਵਧੂਗਾ, ਕੱਦ ਬੁੱਤ ਵੱਡਾ ਹੋਊਗਾ ਜੇ ਫਰਾਖ ਦਿਲੀ ਦਿਖਾਉਂਦੇ।
ਹੂੰ ਹੂੰ ਤੁਹਾਨੂੰ ਕੀ ਲੱਗਦਾ, ਜਿਵੇਂ ਮਤਲਬ ਤੁਸੀਂ ਕਿਹਾ ਕਿ ਮੇਜਰ ਜ਼ਿੰਮੇਵਾਰੀ ਜਿਹੜੀ ਪ੍ਰਧਾਨ ਦੀ ਬਣਦੀ ਹੈ, ਚਾਰੇ ਚੋਣਾਂ ਜਿਹੜੀਆਂ ਪਿਛਲੀਆਂ ਹਾਰੇ ਆ, ਦੂਜੇ ਪਾਸੇ ਜਿਵੇਂ ਡੈਲੀਗੇਟਸ ਪ੍ਰਧਾਨ ਨੂੰ ਚੁਣਦੇ ਆ, ਜਾਂ ਦੂਜੇ ਪਾਸੇ ਜੇ ਆਪਾਂ ਗੱਲ ਕਰ ਲਈਏ, ਮਤਲਬ ਸਾਰੇ ਕਹਿ ਰਹੇ ਕਿ ਸਾਨੂੰ ਤਾਂ ਭਰੋਸਾ ਪ੍ਰਧਾਨ ਦੀ ਪ੍ਰਧਾਨਗੀ ਦੇ ਉੱਤੇ, ਜੇ ਦਸ ਬੰਦੇ ਉੱਠ ਕੇ ਕਹਿ ਰਹੇ ਆ ਕਿ ਸਾਨੂੰ ਨਹੀਂ ਭਰੋਸਾ।
ਯਾਰ ਆਪਦੇ ਹੀ ਲਾਏ ਹੋਏ ਡੈਲੀਗੇਟ ਨੇ,
ਹੂੰ
ਉਹਨਾਂ ਤੋਂ ਜੋ ਮਰਜ਼ੀ ਕਹਾ ਲੈਣ ਉਹ।
ਹੂੰ
ਸੀਨੀਅਰ ਲੀਡਰ ਕਿੰਨੇ ਸੀ ਉੱਥੇ?
ਭੂੰਦੜ ਸਾਹਿਬ ਬੈਠੇ ਸੀ, ਗਰੇਵਾਲ ਸਾਹਿਬ ਬੈਠੇ ਸੀ,
ਨਹੀਂ ਫਿਰ ਉਹੀ ਕਹਿ ਰਹੇ, ਗਰੇਵਾਲ ਸਾਹਿਬ, ਭੂੰਦੜ ਸਾਹਿਬ, ਗਿਣਾ ਦਿਓ ਕਿੰਨੇ ਸੀ। ਹੋਰ ਤੀਜਾ ਤੁਹਾਨੂੰ ਦਿਮਾਗ 'ਚ ਨਹੀਂ।
ਵਰਸਾ ਸਿੰਘ ਵਲਟੋਹਾ ਸੀ, ਹੋਰ ਹੋਰ ਕਈ ਟਕਸਾਲੀ ਪਰਿਵਾਰ ਕਈ ਹੋਰ ਵੀ ਸੀਗੇ।
ਬਾਕੀ ਤੁਸੀਂ ਦੇਖੋ ਸਾਰੇ ਟਕਸਾਲੀ ਪਰਿਵਾਰ ਕੱਲ੍ਹ ਉੱਥੇ ਸੀਗੇ।
ਹੂੰ
ਤਲਵੰਡੀ ਸਾਹਿਬ ਦਾ ਪਰਿਵਾਰ, ਮਾਸਟਰ ਤਾਰਾ ਸਿੰਘ ਜੀ ਦਾ ਪਰਿਵਾਰ, ਤੁੜ ਸਾਹਿਬ ਦਾ ਪਰਿਵਾਰ, ਫਿਰ ਬਰਨਾਲਾ ਸਾਹਿਬ ਦਾ ਪਰਿਵਾਰ,
ਹੂੰ ਹੂੰ ਹੂੰ
ਮਤਲਬ ਸਾਰੇ ਜਿਹੜੇ ਟਕਸਾਲੀ, ਟੌਹੜਾ ਸਾਹਿਬ ਦਾ ਪਰਿਵਾਰ, ਸਾਰੇ ਤਾਂ ਉੱਥੇ ਸੀਗੇ।
ਹੂੰ ਸਾਰੇ ਬੀਜੇਪੀ ਦੇ ਨਾਲ ਕਹਿੰਦੇ ਰਹੇ ਆ, ਕਿਸੇ ਇੱਕ ਦੇ ਕਿਸੇ ਇੱਕ ਦੇ ਛੱਡ ਦਿਓ।
ਹਾਂ ਯਾਰ ਉਹਨਾਂ ਨੂੰ ਤਾਂ, ਇਹਨਾਂ ਨੂੰ ਤਾਂ ਪਹਿਲਾਂ ਪਹਿਲਾਂ ਬੀਜੇਪੀ ਛੱਡੋ, ਉਹ ਤਾਂ ਕਾਂਗਰਸ ਦੇ ਕਹਿੰਦੇ ਰਹੇ ਨੇ, ਪਰ ਲੋਕਾਂ ਨੂੰ ਕੀ ਪਤਾ ਨਹੀਂ ਹੈਗਾ ਉਹਨਾਂ ਦੇ।
ਹੂੰ ਹੂੰ ਹੂੰ
ਦੇਖੋ ਉਹਨਾਂ ਦੀ ਗੱਲ ਤੇ ਲੋਕ ਵਿਸ਼ਵਾਸ ਕਰਨਗੇ
ਹੂੰ ਤੁਹਾਡੀ ਤੇ ਕਰਨਗੇ।
ਕਰਨਗੇ ਬਿਲਕੁਲ ਕਰਨਗੇ। ਜੇ ਅਸੀਂ ਸੱਚੇ ਮਨੋਂ ਕਰਾਂਗੇ ਤਾਂ ਕਰਨਗੇ, ਜੇ ਅਸੀਂ ਵੀ ਦਿਖਾਵਾ ਕਰਾਂਗੇ ਸਾਡੇ ਤੇ ਵੀ ਨਹੀਂ ਕਰਨਗੇ।
ਹੂੰ ਹੂੰ ਬਾਈ ਇਲੈਕਸ਼ਨਸ ਆ ਰਹੀਆਂ ਨੇ, ਬਾਈ ਇਲੈਕਸ਼ਨਸ ਨੂੰ ਲੈ ਕੇ ਕੀ ਸਟ੍ਰੈਟਜੀ ਰਹੂਗੀ ਤੁਹਾਡੀ? ਤੁਸੀਂ ਅਲੱਗ ਤੋਂ ਚੋਣ ਲੜੋਗੇ ਜਾਂ ਪਾਰਟੀ ਦੇ ਵਿੱਚ ਰਹਿ ਕੇ? ਕਿ ਗੱਲਬਾਤ ਤਾਂ ਕੋਈ ਕਰਨੀ ਪਊਗੀ ਜੇ ਪਾਰਟੀ ਦੇ ਵਿੱਚ ਰਹਿ ਕੇ ਵੀ ਜਾਂ ਤਾਂ
ਦੇਖੋ ਮੈਂ ਬਾਈ ਇਲੈਕਸ਼ਨ ਦਾ ਜੇ ਆਪਾਂ ਦੇਖੋ ਤਕੜੇ ਹੋਵਾਂਗੇ ਤਾਂ ਹੀ ਬਾਈ ਇਲੈਕਸ਼ਨ ਲੜਾਂਗੇ, ਨਹੀਂ ਬਾਈ ਇਲੈਕਸ਼ਨ ਹਾਰਨ ਵਾਸਤੇ ਲੜਨੀ ਹੈ ਤਾਂ ਉਹਦੇ ਨਾਲ ਤਾਂ ਪਾਰਟੀ ਹੋਰ ਕਮਜ਼ੋਰ ਹੁੰਦੀ ਹੈ, ਮਾਯੂਸੀ ਆਉਂਦੀ ਹੈ ਵਰਕਰਾਂ 'ਚ।
ਜੀ। ਹੂੰ ਤੁਹਾਨੂੰ ਲੱਗਦਾ ਸਿਰ ਜੋੜ ਕੇ ਬੈਠਣ ਦੀ ਲੋੜ ਹੈ, ਮੰਥਨ ਦੀ ਲੋੜ ਹੈ? ਮਤਲਬ ਜਿਵੇਂ ਇੱਕ ਗੱਲ, ਜਿਵੇਂ ਸੁਖਬੀਰ ਸਿੰਘ ਬਾਦਲ ਪਿਛਲੇ ਦਿਨਾਂ ਚਰਨਜੀਤ ਸਿੰਘ ਬਰਾੜ ਦੇ ਬਿਆਨ ਆਏ, ਇੰਟਰਵਿਊਜ਼ ਆਈਆਂ, ਬੰਟੀ ਰੋਮਾਣਾ ਦੀ ਵੀ ਇੱਕ interview ਆਉਂਦੀ ਹੈ ਬਾਅਦ ਚ, ਬੰਟੀ ਰੋਮਾਣਾ ਨਾਲ ਮੈਂ ਗੱਲ ਕੀਤੀ, ਕਹਿੰਦੇ ਅਸੀਂ ਪਾਰਟੀ ਦੇ ਵਿੱਚ ਬੈਠ ਕੇ ਗੱਲ ਕਰਨੀ ਪਸੰਦ ਕਰਾਂਗੇ। ਤੁਹਾਨੂੰ ਲੱਗਦਾ ਵੀ ਪਾਰਟੀ ਦੇ ਵਿੱਚ ਬਹਿ ਕੇ ਇੱਕ ਵਾਰ ਮੰਥਨ ਕਰਨ ਦੀ ਲੋੜ ਸੀਗੀ?
ਜੇ ਪਾਰਟੀ 'ਚ ਕਿਸੇ ਨੇ ਨਹੀਂ ਸੁਣੀ ਤਾਂ ਹੀ ਲੋਕ ਅੱਜ ਵੱਖਰੇ ਹੋਏ ਨੇ। ਕੀ ਇਹਨਾਂ ਨੇ ਗੱਲ ਨਹੀਂ ਕੀਤੀ?
ਅਪਰੋਚ ਕੀਤਾ ਤੁਸੀਂ?
ਸਮੇਂ-ਸਮੇਂ ਤੇ ਸਾਰੇ ਗੱਲ ਕਰਦੇ ਰਹੇ। ਅਸੀਂ ਤਾਂ ਚਲੋ ਹੁਣ ਚਾਰ ਤਿੰਨ ਚਾਰ ਸਾਲ ਬਾਅਦ ਅਸੀਂ ਤਾਂ ਹੁਣੀ ਅਸੀਂ ਤਾਂ ਇੱਕ ਮੀਟਿੰਗ ਤੇ ਗਏ ਸੀ, ਦੂਜੀ ਤੇ ਸਾਨੂੰ ਸੱਦਿਆ ਨਹੀਂ ਉਹਨਾਂ ਨੇ।
ਜੀ ਜੀ।
ਤੇ ਜਿਹੜੇ ਬਾਕੀ ਨੇ ਉਹ ਸਾਰੇ ਗੱਲਾਂ ਕਰਦੇ ਰਹੇ ਵਿੱਚ। ਤੁਸੀਂ ਪੁੱਛੋ ਤਾਂ ਸਹੀ ਕਿ ਸਾਰਿਆਂ ਨੇ ਸਲਾਹਾਂ ਦਿੱਤੀਆਂ, ਕਿਸੇ ਕੋਈ ਗੱਲ ਸੁਣੀ ਜਾਵੇ ਤਾਂ ਹੀ ਹੈ।
ਕੀ ਸੁ ਕੀ ਸੁਖਬੀਰ ਸਿੰਘ ਬਾਦਲ ਸੀਰੀਅਸ ਨਹੀਂ ਗੇ ਪਾਰਟੀ ਨੂੰ ਲੈ ਕੇ? ਮਤਲਬ ਚਾਰ ਚੋਣਾਂ ਹਾਰ ਗਏ ਨੇ, ਤੁਸੀਂ ਕਿਹਾ ਕਿ ਸੁਣੀ ਨਹੀਂ ਕਿਸੇ ਦੀ ਗੱਲ, ਮਤਲਬ ਇਦਾਂ ਤਾਂ ਹੋ ਨਹੀਂ ਸਕਦਾ ਵੀ ਇੰਨੇ ਸੀਨੀਅਰ ਲੀਡਰਸ ਗੱਲ ਕਹਿਣ ਤੇ ਸੁਖਬੀਰ ਸਿੰਘ ਬਾਦਲ ਮੰਨਣ ਨਾ ਜਾਂ ਸੁਣਨ ਨਾ। ਤੁਹਾਨੂੰ ਕੀ ਲੱਗਦਾ, ਸੀਰੀਅਸ ਨਹੀਂ ਗੇ ਉਹ?
ਮੈਂ ਇਹਦਾ ਕੀ ਜਵਾਬ ਦੇ ਸਕਦਾ ਜੀ? ਉਹ ਤਾਂ ਉਹ ਜਵਾਬ ਦੇ ਸਕਦੇ ਵੀ ਕਿਉਂ ਉਹ ਇਸ ਚੀਜ਼ ਬਾਰੇ ਸੀਰੀਅਸ ਨਹੀਂ ਹੈਗੇ।
ਹੂੰ
ਇਹਦਾ ਤਾਂ ਉਹ ਜਵਾਬ ਦੇ ਸਕਦੇ ਨਾ ਵੀ ਕਿਉਂ ਇਸ ਚੀਜ਼ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ ਉਹ।
ਹੂੰ
ਜਾਂ ਦੇਖੋ, ਕਿਤੇ ਨਾ ਕਿਤੇ ਇਸ ਚੀਜ਼ ਦੇ ਨਾਲ ਨਾਲ ਕ੍ਰੈਡੀਬਿਲਟੀ ਵੀ ਇਸ਼ੂ ਹੈ।
ਹੂੰ
ਮੈਂ ਸਮਝਦਾ ਉਹ ਕ੍ਰੈਡੀਬਿਲਟੀ ਕਿਤੇ ਨਾ ਕਿਤੇ ਪੰਜਾਬ ਦੇ ਮਾਸਸ 'ਚ ਉਹਨਾਂ ਨੇ ਗਵਾ ਲਈ, ਜਿਹਦੇ ਕਰਕੇ ਇਹ ਹੋਇਆ।
ਹੂੰ ਤੁਸੀਂ ਕਿਹਾ ਕਿ ਪੰਥਕ ਚਿਹਰੇ ਮਤਲਬ ਪ੍ਰਧਾਨ ਹੋ ਸਕਦੇ ਹੈ। ਵਿਕਰਮ ਵਿਕਰਮ ਨੂੰ ਲੈ ਕੇ ਕਿਵੇਂ ਦੇਖਦੇ ਤੁਸੀਂ, ਵਿਕਰਮ ਮਜੀਠੀਆ ਨੂੰ ਲੈ ਕੇ? ਉਹ ਸਾਇਲੈਂਟ ਨੇ ਪਿਛਲੇ ਕਈ ਦਿਨਾਂ ਤੋਂ।
ਦੇਖੋ, ਸਾਡੇ ਨਾਲ ਕੋਈ ਸੰਪਰਕ ਨਹੀਂ ਉਹਨਾਂ ਦਾ, ਨਾ ਹੀ ਅਸੀਂ ਕੀਤਾ, ਨਾ ਹੀ ਉਹਨਾਂ ਨੇ ਕੀਤਾ ਹੈਗਾ।
ਹੂੰ
ਸੋ ਮੈਂ ਉਹਨਾਂ ਬਾਰੇ ਨਹੀਂ, ਉਹ ਨਾਲੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ, ਬੜੀ ਨਜ਼ਦੀਕੀ ਰਿਸ਼ਤੇਦਾਰੀ ਹੈ, ਤੇ ਮੈਂ ਤਾਂ ਇਹ ਸਮਝਦਾ ਵੀ ਉਹ ਉਧਰ ਹੀ ਨੇ ਉਹ।
ਹੂੰ ਹੂੰ ਰਿਸ਼ਤੇਦਾਰੀ ਤਾਂ ਕੈਰੋਂ ਸਾਹਿਬ ਨਾਲ ਵੀ ਸੀ।
ਕਿ ਖਹਿਰਾ ਸਾਹਿਬ ਨਾਲ ਤਾਂ ਬੜੇ ਲੰਬੇ ਸਮੇਂ ਤੋਂ ਕਿਤੇ ਨਾ ਕਿਤੇ ਸਭ ਨੂੰ ਪਤਾ ਸੀਗਾ ਵੀ ਖਿੱਚੋਤਾਣ ਚੱਲੀ ਰਹੀ ਸੀ ਨਾ।
ਹੂੰ ਹੂੰ
ਪਿਛਲੀ ਵਾਰ ਟਿਕਟ ਦੇਣ ਵੇਲੇ ਵੀ ਜਦ ਐਮਐਲ ਦੋ ਹਜ਼ਾਰ ਬਾਈ ਚ ਤੋਂ ਉਦੋਂ ਖਿੱਚੋਤਾਣ ਸਾਫ਼ ਹੀ ਜ਼ਾਹਰ ਹੋਈ। ਸੋ ਉਹ ਉਹ ਹਾਲਾਤ ਤਾਂ ਮੈਨੂੰ ਲੱਗਦਾ ਉਹ ਤਾਂ ਉਹਨਾਂ ਦੀ ਸੋਚੀ ਸਮਝੀ ਸਾਜ਼ਿਸ਼ ਸੀ ਕੈਰੋਂ ਸਾਹਿਬ ਨੂੰ ਤਾਂ ਬਾਹਰ ਕਰਨ ਦੀ।
ਹੂੰ
ਤੇ ਇਧਰ ਹੋਰ ਗੱਲ ਹੈਗੀ, ਹੋਰ ਰਿਲੇਸ਼ਨ ਹੈ।
ਸੁਖਬੀਰ ਸਿੰਘ ਬਾਦਲ ਕਹਿ ਰਹੇ ਹੈ ਕਿ ਮਹਾਰਾਸ਼ਟਰ ਦੀ ਸਥਿਤੀ ਤੋਂ ਪੰਜਾਬ ਨੂੰ ਸਿੱਖਣ ਦੀ ਲੋੜ ਹੈ, ਜੋ ਉੱਥੇ ਸ਼ਿਵ ਸੈਨਾ ਨੂੰ ਤੋੜ ਕੇ ਹਾਲਾਤ ਪੈਦਾ ਕੀਤੇ ਗਏ, ਮਤਲਬ ਉਹ ਪੰਜਾਬ 'ਚ ਬੀਜੇਪੀ ਕਰਨਾ ਚਾਹੁੰਦੀ ਹੈ।
ਦੇਖੋ, ਬੀਜੇਪੀ ਨੂੰ ਅਸੀਂ ਦੋਸ਼ ਦੇ ਕੇ ਆਪਦੀਆਂ ਕਮਜ਼ੋਰੀਆਂ ਕਿਵੇਂ ਲੁਕੋ ਸਕਦੇ ਹਾਂ? ਤੁਸੀਂ ਹਰ ਗੱਲ ਤੇ ਆਪਾਂ ਦੂਜਿਆਂ ਨੂੰ ਦੋਸ਼ ਕੱਢੀ ਜਾਓਗੇ। ਪਹਿਲਾਂ ਆਪਦੀਆਂ ਤਾਂ ਅਸੀਂ ਕਮਜ਼ੋਰੀਆਂ ਦੂਰ ਕਰੀਏ। ਸਾਡੇ ਜੋ ਕਮੀਆਂ ਨੇ, ਜੋ ਸਾਡੀ ਫੰਕਸ਼ਨਿੰਗ ਦੇ ਵਿੱਚ ਕਮੀਆਂ ਨੇ, ਕਿਉਂ ਲੋਕ ਲੋਕ ਸਾਡੇ ਤੋਂ ਦੂਰ ਕਿਉਂ ਹੋਏ? ਅਸੀਂ ਕਹਿ ਦਈਏ ਕਾਂਗਰਸ ਨੇ ਐਂ ਕਰਤਾ, ਬੀਜੇਪੀ ਨੇ ਐਂ ਕਰਤਾ, ਉਹਨਾਂ ਨੂੰ ਦੋਸ਼ ਲਾਈ ਜਾਈਏ, ਇਹ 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 ਕੋਈ ਤਰੀਕਾ ਨਹੀਂ ਹੈ।
ਹੂੰ
ਤੁਸੀਂ ਜਿਵੇਂ ਕਹਿੰਦੇ ਦੂਜਿਆਂ ਦਾ ਕਰੈਕਟਰ ਅਸੈਸੀਨੇਸ਼ਨ ਕਰਕੇ ਵੀ ਇਹ ਫਲਾਣੇ ਨਾਲ ਰਲਿਆ ਹੋਇਆ, ਇਹ ਇਹ ਸਿਆਸਤ ਬੜੀ ਉਹ ਹੋ ਗਈ, ਹੁਣ ਲੋਕ ਇਹ ਤੇ ਨਹੀਂ ਚੱਲਦੇ।
ਹੂੰ ਹੂੰ
ਉੱਥੇ ਤਾਂ ਹਾਲਾਤ ਹੀ, ਉੱਥੇ ਤਾਂ ਉਹਨਾਂ ਨੇ ਸਰਕਾਰ ਤੋੜੀ ਹੈ ਉਹਨਾਂ ਦੀ, ਕਾਂਗਰਸ ਦੀ ਤੇ ਸ਼ਿਵ ਸੈਨਾ ਦੀ ਜਿਹੜੀ ਸਰਕਾਰ ਸੀ ਉਹਨੂੰ ਤੋੜੀ ਹੈ ਉਹ, ਐਨਸੀਪੀ ਦੀ ਸਰਕਾਰ ਸੀ ਤੇ ਆਪਦੇ ਉਹਨਾਂ ਚੋਂ ਤੋੜ ਕੇ ਸਰਕਾਰ ਬਣਾ ਲਈ।
ਹੂੰ ਹੂੰ ਹੂੰ
ਇੱਥੇ ਤਾਂ ਅਸੀਂ ਤਾਂ ਸਰਵਾਈਵਲ ਦੀ ਲੜਾਈ ਲੜ ਰਹੇ ਹਾਂ, ਸਰਕਾਰਾਂ ਦੀ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ ਹੂੰ
ਸੋ ਉਹ ਉਹਨਾਂ ਨੂੰ ਤੁਸੀਂ ਉਹਨਾਂ ਹਾਲਾਤਾਂ ਨੂੰ ਇੱਥੇ ਨਾਲ ਜੋੜ ਕੇ ਕੀ ਦੇ ਸਕਦੇ ਹੋ? ਦੇਖੋ, ਕਾਂਗਰਸ, ਮੇਰਾ ਇਹ ਹੈ, ਕਾਂਗਰਸ ਤੋੜੇ, ਆਮ ਆਦਮੀ ਤੋੜੇ, ਉਹਨਾਂ ਨੂੰ akali dal ਨੂੰ ਕਮਜ਼ੋਰ ਕਰਨ 'ਚ ਫਾਇਦਾ ਹੈ,
ਹੂੰ
ਪਰ ਬੀਜੇਪੀ ਨੂੰ akali dal ਨੂੰ ਕਮਜ਼ੋਰ ਕਰਨ 'ਚ ਕੋਈ ਫਾਇਦਾ ਨਹੀਂ, ਮੇਰਾ ਇਹ ਮੰਨਣਾ।
ਹੂੰ ਹੂੰ ਜੇ ਤੁਹਾਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਪਾਰਟੀ ਚੋਂ ਕੱਢਿਆ ਜਾਂਦਾ ਹੈ ਜਾਂ ਪਾਰਟੀ ਪ੍ਰਧਾਨ ਵਿਰੋਧੀ ਗਤੀਵਿਧੀਆਂ ਕਰਕੇ ਪਾਰਟੀ ਚੋਂ ਕੱਢਿਆ ਜਾਂਦਾ, ਫਿਰ ਅਗਲਾ ਸਟੈਪ ਕੀ ਹੋਊਗਾ ਸਾਰੇ ਟਕਸਾਲੀਆਂ ਦਾ?
ਕੋ ਅਸੀਂ ਤਾਂ ਜਿਹੜਾ ਜਿਸ ਪੰਜਾਬ ਅਕਾਲੀ ਦਲ ਬਚਾਓ ਲਹਿਰ ਜਿਹੜੀ ਹੈ ਉਹ ਤਾਂ ਚਲਾਵਾਂਗੇ ਅਸੀਂ। ਅਸੀਂ ਤਾਂ ਕੋਈ ਪਾਰਟੀ ਕਿਸੇ ਇੱਕ ਬੰਦੇ ਦੀ ਤਾਂ ਹੈ ਨਹੀਂ।
ਹੂੰ
ਚਲੋ ਸਾਨੂੰ ਇਹ ਕਹਿੰਦੇ ਨੇ ਵੀ ਇਹਨਾਂ ਨੇ ਮਦਦ ਨਹੀਂ ਕੀਤੀ ਘਰੇ ਬਹਿ ਕੇ ਜਾਂ ਜੋ ਵੀ ਕੁਛ ਸਾਡੇ ਚਾਹੇ ਦੋਸ਼ ਇਹ ਵੀ ਲਾਉਣ ਵੀ ਉਹ ਕਿਸੇ ਹੋਰ ਦੀ ਕਰਤੀ।
ਹੂੰ
ਅਕਾਲੀ ਦਲ ਹਾਰੇ ਹੈ, ਇੱਕ ਸੀਟ ਤਾਂ ਚਲੋ ਸਾਡੇ ਤੇ ਦੋਸ਼ ਲਾ ਦੇਣਗੇ, ਬਾਕੀ ਸੀਟਾਂ ਤੇ ਕੌਣ ਦੋਸ਼ੀ ਹੈ ਜੀ?
ਹੂੰ ਹੂੰ ਹੂੰ
ਉਹਦੀ ਜ਼ਿੰਮੇਵਾਰੀ ਕੌਣ ਲਊਗਾ? ਕਦੇ ਸੋਚਿਆ ਉਹਦੀ ਜ਼ਿੰਮੇਵਾਰੀ ਕੌਣ ਲਊਗਾ? ਕੀ ਲੈਣਗੇ ਜ਼ਿੰਮੇਵਾਰੀ ਉਹਦੀ ਵੀ ਸਾਡੇ ਕਰਕੇ ਹਾਰੀਆਂ ਨੇ?
ਜਿਵੇਂ ਮੇਰਾ ਸਵਾਲ ਸੀ, ਮਤਲਬ ਵੱਖਰੀ ਪਾਰਟੀ ਬਣਾਉਂਗੇ ਜਾਂ ਕੀ ਕੀ ਸਟੈਪ ਹੋਣਗੇ ਜੇ ਤੁਹਾਨੂੰ ਜੇ ਤੁਹਾਨੂੰ ਜੇ ਤੁਹਾਨੂੰ ਬਾਹਰ ਕਰਦੇ, ਸਾਰਿਆਂ ਨੂੰ ਬਾਹਰ ਕਰਦੇ ਆ ਜੇ?
ਨਹੀਂ ਨਹੀਂ ਸਾਡਾ ਵੱਖਰੀ ਪਾਰਟੀ ਬਣਾਉਣ ਦਾ ਹਜੇ ਕੋਈ ਇਹ ਇਹ ਕੋਈ ਏਜੰਡਾ ਨਹੀਂ ਹੈਗਾ।
ਹੂੰ
ਜਦ ਅਸੀਂ ਅਕਾਲੀ ਦਲ ਬਚਾਉਣ ਲਈ ਤੁਰੇ ਹਾਂ ਤਾਂ ਵੱਖਰੀ ਪਾਰਟੀ ਦਾ ਸਾਡਾ ਕੋਈ ਹਜੇ ਏਜੰਡਾ ਹੀ ਨਹੀਂ ਹੈ।
ਹੂੰ
ਅਸੀਂ ਤਾਂ ਵਰਕਰਾਂ ਤੱਕ, ਲੋਕਾਂ ਤੱਕ ਪਹੁੰਚ ਕਰਾਂਗੇ ਵੀ ਯਾਰ ਜਿਹੜੇ ਲੋਕ ਚਾਹੁੰਦੇ ਅਕਾਲੀ ਦਲ ਸਵਾਏ ਉਹਨਾਂ ਨੂੰ ਅਪੀਲ ਕਰਾਂਗੇ ਜਾਂ ਉਹ ਇਕੱਠੇ ਹੋ ਕੇ ਆਪਾਂ ਪ੍ਰੈਸ਼ਰ ਬਣਾਵਾਂਗੇ ਵੀ ਲੀਡਰਸ਼ਿਪ ਤੇ ਵੀ ਉਹ ਆਪ ਹੀ ਪਾਸੇ ਹੋਣ, ਅਕਾਲੀ ਦਲ ਦੀ ਕਮਾਂਡ ਕਿਸੇ ਹੋਰ ਜਿਹੜੀ ਪੰਥਕ ਸ਼ਖਸੀਅਤ ਨੂੰ ਦਈਏ।
ਹੂੰ ਵਰਕਰਾਂ ਦੇ ਵਰਕ ਹੂੰ ਹੂੰ ਜਿਹੜੇ ਚਿਹਰੇ ਤੁਹਾਡੇ ਨਾਲ ਨੇ, ਚਾਹੇ ਉਹ ਬੀਬੀ ਜਗੀਰ ਕੌਰ ਹੋਣ, ਚਾਹੇ ਗੁਰਪ੍ਰਤਾਪ ਵਡਾਲਾ ਹੋਣ, ਚਾਹੇ chandumajra ਹੋਣ, ਇਹ ਸਾਰੇ ਰਵੀਕਰਨ ਕਾਲੋਂ ਘਰੇ ਵੀ ਬੈਠੇ ਸੀ, ਇੱਕ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਕਈ ਮੀਟਿੰਗਾਂ ਹੋਈਆਂ ਤੇ ਜਗਮੀਤ ਸਿੰਘ ਬਰਾੜ ਨੇ ਝੰਡਾ ਚੁੱਕਿਆ ਸੀ, ਮੁੜ ਕੇ ਸਾਰੇ ਸ਼ਾਂਤ ਹੋ ਗਏ ਸੀਗੇ ਜਦੋਂ ਇੱਕ ਦੋ ਜਣਿਆਂ ਤੇ ਕਾਰਵਾਈ ਹੋ ਗਈ ਸੀ। ਹੁਣ ਸਾਰੇ ਸ਼ਾਂਤ ਤਾਂ ਨਹੀਂ ਹੋ ਜਾਣਗੇ?
ਨਹੀਂ ਨਹੀਂ ਦੇਖੋ ਹੁਣ ਤਾਂ ਓਪਨ ਨਹੀਂ ਆ ਗਏ। ਦੇਖੋ ਗੱਲ ਇਹ ਹੈ, ਨਹੀਂ ਉਦੋਂ ਓਪਨ ਨਹੀਂ ਸੀ ਆਏ, ਉਹ ਤਾਂ ਮੀਟਿੰਗ ਕੀਤੀ ਸੀ, ਉਹ ਤਾਂ ਮੀਟਿੰਗ ਤੇ ਇਹਨਾਂ ਨੇ ਕਰ ਲਿਆ।
ਪਹਿਲਾਂ ਵੀ ਓਪਨਲੀ ਆਏ ਸੀ। ਹੂੰ
ਤੇ ਗੱਲ ਇਹ ਵੀ ਉਸ ਦਾ ਮਤਲਬ ਇਹ ਸੀ ਨਾ ਵੀ ਸਾਰੇ ਤਾਂ ਕੋਈ ਯਤਨ ਤਾਂ ਉਦੋਂ ਦੇ ਚੱਲ ਰਹੇ ਨੇ, ਕੋਈ ਨਵੇਂ ਯਤਨ ਨਹੀਂ ਸ਼ੁਰੂ ਹੋਏ ਪਾਰਟੀ ਵਾਸਤੇ।
ਹੂੰ ਹੂੰ
ਉਦੋਂ ਵੀ ਇਹ ਮਹਿਸੂਸ ਕਰਦੇ ਸੀ ਯਾਰ ਕੁਛ ਕਰੋ ਆਪਣਾ, ਨਹੀਂ ਜਿਹੜਾ ਹੈ ਪਾਰਟੀ ਦਾ ਮਾੜਾ ਹਾਲ ਹੋ ਰਿਹਾ।
ਹੂੰ ਹੂੰ
ਸੋ ਹੁਣ ਵੀ ਉਹੀ ਯਤਨ ਚੱਲ ਰਹੇ ਨੇ।
ਹੂੰ
ਸ਼ਾਇਦ ਉਦੋਂ ਉਹਨਾਂ ਨੇ ਕਿਸੇ ਨੇ ਦੋ ਚਾਰ ਮਨ ਚੋਂ ਵੀ ਯਾਰ ਇੱਕ ਵਾਰੀ ਹੋਰ ਮੌਕਾ ਦੇ ਕੇ ਦੇਖ ਲਓ, ਕਈਆਂ ਦੇ ਮਨ 'ਚ ਇਹ ਵੀ ਹੋਣਾ ਹੈ।
ਪ੍ਰਧਾਨ ਬਾਰੇ ਇੱਕ ਗੱਲ ਚੱਲਦੀ ਹੈ ਕਿ ਸੁਖਬੀਰ, ਮਤਲਬ ਸੁਖਬੀਰ ਬੰਦਾ ਮਾੜਾ ਨਹੀਂ ਗਾ, ਮਤਲਬ ਇਹ ਸਾਰੇ, ਮਤਲਬ ਮੇਰੇ ਕੋਲੇ ਵੀ ਆਪੋਜੀਸ਼ਨ ਵਾਲੇ ਵੀ ਆਉਂਦੇ ਨੇ, ਪਰਮਿੰਦਰ ਬਰਾੜ ਆਏ ਜਿਨ੍ਹਾਂ ਨੇ ਉਹਨਾਂ ਨਾਲ ਕੰਮ ਕੀਤਾ, ਜਾਂ ਹੋਰ ਕਈ ਲੀਡਰ ਆਉਂਦੇ ਨੇ, ਰਵੀਕਰਨ ਕਾਹਲੋਂ ਨਾਲ ਵੀ ਮੈਂ ਪਿਛਲੇ ਦਿਨੀ interview ਕੀਤਾ, ਮਤਲਬ ਸਾਰੇ ਕਹਿੰਦੇ ਕਿ ਪ੍ਰਧਾਨ ਨਹੀਂ ਮਾੜੇ, ਉਹਨਾਂ ਦੇ ਆਸ-ਪਾਸ ਜਿਹੜੀ ਲੌਬੀ ਆ ਉਹ ਮਾੜੀ ਹੈ। ਤੁਹਾਨੂੰ ਕੀ ਲੱਗਦਾ ਹੈਗਾ, ਪਰਸਨਲ ਐਕਸਪੀਰੀਅੰਸ ਕੀ ਹੈ ਤੁਹਾਡਾ?
ਦੇਖੋ ਮੈਂ ਮੈਂ ਲੌਬੀ ਤੇ ਦੋਸ਼ ਦੇ ਕੇ ਤੁਸੀਂ ਖਹਿੜਾ ਨਹੀਂ ਛੁਡਾ ਸਕਦੇ।
ਹੂੰ
ਫੈਸਲਾ ਤਾਂ ਜਿਹੜਾ ਬੰਦਾ ਫੈਸਲਾ ਲੈਂਦਾ ਜ਼ਿੰਮੇਵਾਰੀ ਤਾਂ ਉਹਦੀ ਹੈ।
ਹੂੰ
ਤੇ ਤੁਸੀਂ ਕਹਿੰਦੇ ਹੋ ਵੀ ਇਹ ਸਲਾਹਕਾਰ ਮਾੜੇ ਨੇ, ਹੋਰ ਮਾੜੇ ਨੇ, ਇਹ ਤਾਂ ਜਿਹੜੀ ਕ੍ਰਿਟਿਸਿਜ਼ਮ ਡਿਫਲੈਕਟ ਕਰਨ ਵਾਲੀ ਗੱਲ ਹੈ ਵੀ ਤੁਸੀਂ ਸਿੱਧਾ ਕਿਸੇ ਤੇ ਦੋਸ਼ ਲਾਉਣ ਤੋਂ ਡਰਦੇ ਹੋ ਜਾਂ ਤੁਸੀਂ ਕਿਸੇ ਨੂੰ ਜਿਹੜਾ ਹੈ ਟਾਰਗੇਟ ਤੇ ਨਹੀਂ ਲੈਣਾ ਚਾਹੁੰਦੇ ਵੀ ਯਾਰ ਉਹਨਾਂ ਦਾ ਕਸੂਰ ਹੈ।
ਹੂੰ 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 ਹੂੰ
ਮੈਂ ਤਾਂ ਮੈਂ ਐਡਵਾਈਜ਼ਰਾਂ ਨੂੰ ਕੋਈ ਕਸੂਰ ਨਹੀਂ ਕਹੂੰਗਾ।
ਤੇ ਜੀ
ਮੈਂ ਕਹੂੰਗਾ ਜਿਹੜਾ ਬੰਦਾ ਫੈਸਲਾ ਲੈਂਦਾ ਹੈ ਜਿਹੜਾ ਉਹ ਜ਼ਿੰਮੇਵਾਰ ਹੈ, ਨਾ ਕਿ ਐਡਵਾਈਜ਼ਰ। ਐਡਵਾਈਜ਼ਰ ਤਾਂ ਐਡਵਾਈਜ਼ਰ ਦੀ ਗੱਲ ਮੰਨਣੀ ਨਾ ਮੰਨਣੀ ਕਿਹਨੇ ਮੰਨਣੀ ਹੈ?
ਹੂੰ
ਤੇ ਫਿਰ ਮੈਂ ਨਹੀਂ ਮੰਨਦਾ ਵੀ ਸਾਰੀਆਂ ਗੱਲਾਂ ਐਡਵਾਈਜ਼ਰਾਂ ਦੀਆਂ ਮੰਨਦੇ ਨੇ ਉਹ।
ਹੂੰ
ਮੈਂ ਇੱਕ ਹੋਰ ਵੀ ਕਹੂੰਗਾ, ਉਹਨਾਂ ਦੇ ਸਭ ਤੋਂ ਵੱਡੇ ਐਡਵਾਈਜ਼ਰ ਤਾਂ ਬੀਬਾ ਜੀ ਨੇ, ਸਭ ਤੋਂ ਵੱਡੇ ਐਡਵਾਈਜ਼ਰ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ।
ਦੂਜੇ ਪਾਸੇ ਜੇ ਆਪਾਂ ਸੁਖਜਿੰਦਰ ਰੰਧਾਵਾ ਹੋਰਾਂ ਦੀ ਗੱਲ ਕਰੀਏ, ਸਾਬਕਾ ਹੋਮ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਨੇ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਨਹੀਂ ਪਾਸੇ ਹੋਣੇ ਚਾਹੀਦੇ, ਮਤਲਬ ਪਾਰਟੀ ਜ਼ਰੂਰ ਕਹਿੰਦੇ ਮਤਲਬ ਰਿਵਾਈਵ ਹੋਣੀ ਚਾਹੀਦੀ ਹੈ, ਅਸੀਂ ਚਾਹੁੰਦੇ। ਉਹ ਵੀ ਕਹਿੰਦੇ ਕਿ ਖੇਤਰੀ ਪਾਰਟੀ ਦਾ ਬਚੇ ਰਹਿਣਾ ਬਹੁਤ ਜ਼ਰੂਰੀ ਹੈ।
ਇਹ ਤਾਂ ਗੱਲਾਂ ਨੇ ਉਹਨਾਂ ਦੀਆਂ। ਉਹ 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 ਕਿਉਂ ਚਾਹਣਗੇ akali dal ਰਿਵਾਈਵ ਹੋਵੇ ਜੀ?
ਹੂੰ
ਉਹ ਤਾਂ ਚਾਹੁੰਦੇ ਨੇ ਵੀ ਇਸੇ ਤਰੀਕੇ ਨਾਲ ਮਝਧਾਰ 'ਚ ਫਸਿਆ ਰਹੇ akali dal, ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿਣ ਤੇ ਕਿਸ਼ਤੀ ਜਿਹੜਾ ਹੈ ਡੱਕ ਡੋਲੇ ਖਾਂਦੀ ਰਹੇ, ਉਹਨਾਂ ਨੂੰ ਸੂਟ ਕਰਦਾ।
ਹੂੰ ਹੂੰ ਹੂੰ
ਉਹਨਾਂ ਨੇ ਤਾਂ ਆਪਦੇ ਫਾਇਦੇ ਦੀਆਂ ਬਿਆਨ ਦੇਣੇ ਨੇ।
ਹੂੰ
ਸੋ ਤੁਸੀਂ ਆਪ ਹੀ ਲਾ ਲਓ ਵੀ ਜਿਹੜੇ ਦੂਜੀਆਂ ਪਾਰਟੀਆਂ ਇਹੋ ਜਿਹੇ ਬਿਆਨ ਦੇ ਰਹੀਆਂ ਨੇ, ਉਹਨਾਂ ਦਾ ਮਕਸਦ ਕੀ ਹੋ ਸਕਦਾ ਹੈਗਾ?
ਹੂੰ
ਉਹਨਾਂ ਦੀ ਤਾਂ ਆਪਦੀ ਚੋਣ ਆ ਰਹੀ ਹੈ, ਉੱਥੇ ਲੜਾਈ ਉਹਨਾਂ ਦੀ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨਾਲ ਜ਼ਿਆਦਾ, ਜੇ ਰਿਜ਼ਲਟ ਜਾ ਕੇ ਦੇਖੋ ਆਮ ਆਦਮੀ ਪਾਰਟੀ ਨਾਲ ਦਿਖ ਰਹੀ ਹੈ।
ਹੂੰ
ਜਿਹੜੇ ਹੁਣ ਜਿਹੜੀਆਂ ਵੋਟਾਂ ਪਈਆਂ ਉਹਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਟੱਕਰ ਸੀ ਉਹਨਾਂ ਦੇ ਹਲਕੇ 'ਚ। ਸੋ ਕਿਤੇ ਨਾ ਕਿਤੇ ਉਹ akali dal ਦੀ ਸਿੰਪਥੀ ਲੈਣਾ ਚਾਹੁੰਦੇ ਨੇ, akali dal ਬਾਦਲ ਪਰਿਵਾਰ ਦਾ ਸਪੋਰਟ ਲੈਣਾ ਚਾਹੁੰਦੇ ਨੇ। ਕੀ ਕਾਰਨ ਹੈ ਮੈਨੂੰ ਨਹੀਂ ਪਤਾ, ਪਰ ਉਹ ਕਿਤੇ ਨਾ ਕਿਤੇ ਉਹਨਾਂ ਦੇ ਆਪਦੇ ਪਰਸਨਲ ਇੰਟਰਸਟ ਤਾਂ ਇਹ 'ਚ ਦਿਖਦੇ ਹੀ ਨੇ।
ਹੂੰ ਹੂੰ ਤੁਸੀਂ ਤਖਤ ਸਾਹਿਬ ਤੇ ਪੇਸ਼ ਹੁੰਦੇ ਹੋ ਇੱਕ ਤਰੀਕ ਨੂੰ, ਮਾਫੀ ਮੰਗਦੇ ਹੋ ਸਾਰੀ ਲੀਡਰਸ਼ਿਪ ਜਾ ਕੇ, ਉਸ ਤੋਂ ਬਾਅਦ ਅਗਲਾ ਸਟੈਪ ਕੀ ਰਹਿਣ ਵਾਲਾ? ਮਤਲਬ ਕਿਉਂਕਿ ਗਿਆਰਾਂ ਜਾਂ ਵੀਹ ਜਣਿਆਂ ਦੇ ਕਹਿਣ ਤੇ ਪ੍ਰਧਾਨ ਅਸਤੀਫਾ ਤਾਂ ਦੇਣ ਨਹੀਂ ਲੱਗੇਗੀ, ਮਤਲਬ ਜਿਵੇਂ ਉਹ ਅੱਜ ਭਰੋਸਗੀ ਦੇ ਮਤੇ ਪਾਸ ਕਰ ਰਹੇ ਆ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਕੇ, ਮਤਲਬ ਤੁਹਾਡਾ ਸਟੈਪ ਕੀ ਰਹੂਗਾ?
ਅਸੀਂ ਤਾਂ ਦੇਖੋ ਮਾਸਸ ਤੇ ਹੀ ਜਾਵਾਂਗੇ, ਲੋਕਾਂ ਤੱਕ ਜਾਵਾਂਗੇ, ਲੋਕਾਂ ਨੂੰ ਆਪਦੀ ਗੱਲ ਰੱਖਾਂਗੇ, ਲੋਕਾਂ ਦੇ ਵਿੱਚ ਸਾਰੀ ਗੱਲ ਵੀ ਆਹ ਸਾਡਾ ਮਿਸ਼ਨ ਹੈ, ਆਹ ਕਰਕੇ ਅਸੀਂ ਇਹ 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 ਜਿਹੜਾ ਫੈਸਲਾ ਲਿਆ, ਤੇ ਲੋਕਾਂ ਨੂੰ ਮੈਨੂੰ ਪੂਰਾ ਭਰੋਸਾ ਲੋਕ ਸਾਡਾ ਸਾਥ ਦੇਣਗੇ।
ਹੂੰ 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 ਸ਼ੁਕਰੀਆ ਢੀਂਡਸਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, thank you, Waheguru ji ਕੀ ਫਤਿਹ।
ਤਾਂ ਪਰਮਿੰਦਰ ਸਿੰਘ ਢੀਂਡਸਾ ਸਾਡੇ ਨਾਲ ਸੀ, ਗੱਲਬਾਤ ਇਹਨਾਂ ਨੇ ਆਪਣੀ ਰੱਖੀ ਹੈ। ਕਹਿ ਰਹੇ ਨੇ ਕਿ ਲੋਕਾਂ ਤੱਕ ਜਾਵਾਂਗੇ, ਅਕਾਲੀ ਪਰਿਵਾਰਾਂ ਤੱਕ ਜਾਵਾਂਗੇ। ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਚਾਰ ਚੋਣਾਂ ਹਾਰ ਚੁੱਕੇ ਆ, ਸੋ ਹੁਣ ਇਹਨਾਂ ਦਾ ਪ੍ਰਧਾਨ ਰਹਿਣ ਦਾ ਜਿਹੜਾ ਕੋਈ ਹੱਕ ਨਹੀਂਗਾ। ਟਕਸਾਲੀ ਪਰਿਵਾਰ ਇਹ ਆਖ ਰਹੇ ਨੇ, ਕਹਿ ਰਹੇ ਨੇ ਕਿ ਪਾਰਟੀ ਦੇ ਵਿੱਚ ਕਈ ਜਿਹੜੇ ਪੰਥਕ ਚਿਹਰੇ ਨੇ, ਕਈ ਜਿਹੜੇ ਚੰਗੇ ਚਿਹਰੇ ਆ ਜਿਨ੍ਹਾਂ ਨੂੰ ਮੂਹਰੇ ਲਾ ਕੇ ਕੰਮ ਕੀਤਾ ਜਾ ਸਕਦਾ ਹੈ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ, ਪਰ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਧਦੀਆਂ ਨਜ਼ਰ ਆ ਸਕਦੀਆਂ। ਅੱਜ ਦਾ ਐਪੀਸੋਡ ਤੁਹਾਨੂੰ ਕਿਵੇਂ ਲੱਗਿਆ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।